ਲਵਪ੍ਰੀਤ, ਆ ਪਾਣੀ ਦਾ ਗਲਾਸ ਲੈ ਕੇ ਆਈ ਯਾਰ। ਉਹਨਾਂ ਦਾ ਲੇਟ ਹੀ ਹੋ ਗਿਆ। ਚਲ ਕੋਈ
ਲਓ ਜੀ, ਗੁੱਡ ਮਾਰਨਿੰਗ।
ਨਹੀਂ। Good morning.
ਦੇਖ, ਸ਼ਰਮ ਨਹੀਂ ਆਉਂਦੀ ਜਵਾਬ ਦਿੰਦਿਆਂ ਨੂੰ? 9 ਵੱਜ ਗਏ, ਹੁਣ ਗੁੱਡ ਮਾਰਨਿੰਗ ਹੁੰਦੀ ਹੈ? ਮੈਂ ਸਵੇਰੇ 5 ਵਜੇ ਦੀ ਉੱਠੀ ਹੋਈ ਆ।
ਉਹ ਫਿਰ ਕੀ ਹੋ ਗਿਆ? ਹੁਣ ਰਾਤ ਮੀਟਿੰਗ ਸੀ ਮੇਰੀ, ਫੋਨ ਤੇ ਚੱਲੀ ਗਿਆ 2 ਘੰਟੇ, ਹੁਣ ਤੈਨੂੰ ਕੀ ਪਤਾ?
ਫੋਨ ਤੇ ਕਿਹੜੀ ਮੀਟਿੰਗ ਹੁੰਦੀ ਹੁੰਦੀ ਹੈ? ਕਿਉਂ ਮੈਨੂੰ ਮੂਰਖ ਬਣਾ ਰੱਖਿਆ ਤੁਸੀਂ ਨੇ? ਨਾਲੇ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹੋ ਫੇਰ ਕੀ ਹੋ ਗਿਆ, ਤੁਹਾਡੇ ਸੁੱਤੇ ਪਿਆਂ ਨੂੰ ਤਾਂ ਬਹੁਤ ਕੁਝ ਹੋ ਗਿਆ ਤੁਹਾਡੇ ਮਗਰੋਂ।
ਕੀ ਹੋ ਗਿਆ?
ਕੀ ਹੋ ਗਿਆ?
ਤੜਕੀ ਤੜਕੀ ਲੱਗ ਜਨੇ ਸਰਖਾਨ ਯਾਰ, ਅੱਖ ਖੁੱਲਦੀ ਨਹੀਂ ਹੈਗੀ, ਪਹਿਲਾਂ ਹੀ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਜਾਨੀ ਆ।
ਚੱਲ ਚੰਗਾ, ਮੈਂ ਤਾਂ ਦੱਸਦੀ ਹੀ ਨਹੀਂ ਹੈਗੀ।
ਉਹ ਚੱਲ ਦੱਸ, ਹੋ ਕੀ ਗਿਆ? ਦੱਸ
ਹੁਣ ਤਾਂ ਕਹਿੰਦੇ ਸੀ ਸਿਰ ਖਾਨੀ ਹੈ। ਅੱਛਾ, ਮੈਂ ਹੁਣ ਤੁਹਾਡਾ ਛੇਤੀ ਛੇਤੀ ਸਿਰ ਵੀ ਖਾਣ ਲੱਗ ਪਈ ਹੈ।
ਮੈਨੂੰ ਗੱਲ ਦੱਸ, ਫਿਰ ਮੈਂ ਵੀ ਕੋਈ ਗੱਲ ਦੱਸੂ ਤੈਨੂੰ।
ਹਾਂ, ਨਾ ਲਿਆਉਂਦੀ ਪਾਣੀ ਫਿਰ ਤਾਂ ਚੰਗੀ ਰਹਿੰਦੀ। ਉਹ ਬਾਪੂ ਭੂਆ ਕੋਲੇ ਵਗ ਗਿਆ ਸਵੇਰੇ ਸਵੇਰੇ, ਟ੍ਰੇਨ ਚੜ ਗਿਆ 6 ਵਾਲੀ।
ਕਿਉਂ, ਬਾਪੂ ਭੂਆ ਕੋਲ ਕੀ ਕਰਨ ਵਗ ਗਿਆ ਸਵੇਰੇ ਸਵੇਰੇ? ਨਾਲੇ ਮੈਨੂੰ ਦੱਸ ਕੇ ਤਾਂ ਗਿਆ ਨਹੀਂ ਹੈਗਾ ਉਹ।
ਆਹੋ, ਤੁਸੀਂ ਤਾਂ ਬਾਪੂ ਦੀ ਬਹੁਤ ਇੱਜ਼ਤ ਕਰਦੇ ਹੋ ਨਾ, ਜਿਹੜਾ ਉਹ ਤੁਹਾਨੂੰ ਦੱਸ ਕੇ ਜਾਣਗੇ। ਨਾਲੇ ਤੁਹਾਡੇ ਵਾਸਤੇ ਤਾਂ ਖੁਸ਼ਖਬਰੀ ਹੈ, ਤੁਸੀਂ ਕਿਹੜਾ ਉਹਨੂੰ ਵਿਚਾਰੇ ਨੂੰ ਦੇਖ ਕੇ ਰਾਜੀ ਸੀਗੇ।
ਉਹ ਖੁਸ਼ਖਬਰੀ ਕਾਹਦੀ ਐ? ਉਹ ਤਾਂ ਚੱਲ ਚੰਗਾ ਹੋਇਆ ਵਗ ਗਿਆ, ਪਰ ਉਹ ਇੱਥੇ ਲੋਕਾਂ ਨੂੰ ਕਹਿੰਦਾ ਫਿਰਦਾ ਸੀਗਾ ਵੀ ਮੈਂ ਬਾਬੇ ਦਾ ਪਿਓ ਆ ਤੇ ਆਹ ਬਾਬੇ ਦਾ ਘਰ ਆ, ਬਦਨਾਮੀ ਮੇਰੀ।
ਕਿਉਂ? ਹਾਂ, ਫਿਰ ਇਹ ਸਹੀ ਗੱਲ ਹੈ, ਉਹ ਤੁਹਾਡੇ ਪਿਓ ਪਿਓ ਹੀ ਤਾਂ ਹੈਗਾ, ਨਾਲੇ ਇਹ ਵੀ ਤੁਹਾਡਾ ਘਰ ਹੈ ਅਸਲੀ।
ਉਹ ਤੁਹਾਨੂੰ ਪਤਾ ਹੈ ਅਸਲੀ ਘਰ ਮੇਰਾ ਹੈ, ਲੋਕਾਂ ਨੂੰ ਥੋੜੀ ਪਤਾ ਹੈ ਯਾਰ। ਮੇਰੀ ਵੱਡੇ ਘਰਾਂ ਨਾਲ ਉੱਠਣੀ ਬੈਠਣੀ ਹੈ, ਉਹਨਾਂ ਨੂੰ ਕਿਹਾ ਵੀ ਭਾਈ ਮੇਰੀ ਨਹਿਰੋਂ ਪਾਰ ਕੋਠੀ ਹੈ। ਤੂੰ ਤਾਂ ਕਮਲਾ ਘੁੱਟੀ ਜਾਇਆ ਕਰ ਯਾਰ।
ਵਿਆਹ ਵੀ ਫਿਰ ਕੋਈ ਤਕੜੇ ਘਰ ਦੀ ਕੁੜੀ ਨਾਲ ਕਰਾਉਣਾ ਸੀ, ਕਿਉਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਵਿਆਹ ਕਰਵਾ ਕੇ?
ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਝੂਠ ਨਾ ਬੋਲਣਾ ਪੈਂਦਾ ਹੈ। ਜਦੋਂ ਆਪਾਂ ਬਿਜ਼ਨਸ ਮਾਈਂਡ ਥੋੜਾ ਜਿਹਾ ਕਰਨਾ ਹੋਵੇ ਨਾ ਬੰਦੇ ਨੇ, ਇਹ ਰਾਹ ਤੇ ਚੱਲਣਾ ਹੋਵੇ ਤਾਂ ਝੂਠ ਤਫਾਂ ਬੋਲਣਾ ਪੈਂਦਾ ਹੁੰਦਾ ਹੈ।
ਚੱਲ ਚੰਗਾ, ਉਹੀ ਨਾ ਬੋਲੀ ਜਾਓ, ਉੱਠ ਕੇ ਫਰੈਸ਼ ਹੋ ਜਾਓ।
ਮੇਰੀ ਗੱਲ ਸੁਣ ਲੈ ਪਹਿਲਾਂ। ਰਾਤ ਨਾ ਮੇਰੀ ਕਿਸੇ ਬੰਦੇ ਨਾਲ ਮੀਟਿੰਗ ਹੋਈ ਆ ਫੋਨ ਤੇ, ਤੈਨੂੰ ਮੈਂ ਪਹਿਲਾਂ ਦੱਸਿਆ। ਉਹ ਬੰਦਾ ਜਾਊਗਾ ਆਪਣੇ ਘਰੇ, ਬਹੁਤ ਅਮੀਰ ਬੰਦਾ, ਤਕੜੇ ਘਰ ਦਾ ਬਿਜ਼ਨਸਮੈਨ ਆ ਬਹੁਤ ਤਕੜਾ ਉਹ। ਅੱਜ ਆਊਗਾ ਉਹ ਆਪਣੇ ਘਰੇ, ਉਹਨੂੰ ਮੈਂ ਬੋਲਿਆ ਰਾਤ ਪੂਰਾ ਰੱਜ ਕੇ ਝੂਠ ਵੀ ਕਰੋੜਪਤੀ ਬੰਦਾ ਮੈਂ, ਠੀਕ ਹੈ, ਵੀ ਆਹ ਗੱਡੀ ਹੈ ਮੇਰੇ ਲਵੇ, ਆਹ ਆਹ ਮੇਰੇ ਕਾਰੋਬਾਰ ਚੱਲਦੇ ਨੇ।
ਹਾਏ ਵੇ ਰੱਬਾ, ਨਾਲੇ ਤਾਂ ਕਹਿ ਦਿੰਦੇ ਹੋ ਵੀ ਇਹ ਮੇਰਾ ਘਰ ਨਹੀਂ ਹੈਗਾ, ਲੋਕਾਂ ਨੂੰ ਗੱਪ ਮਾਰਦੇ ਹੋ, ਫਿਰ ਉਹਨੂੰ ਉਰੇ ਕੀ ਕਰਨ ਲੈ ਕੇ ਆਉਂਗੇ ਤੁਸੀਂ?
ਉਹ ਮੇਰੀ ਗੱਲ ਤਾਂ ਸੁਣ ਲੈ, ਉਹਨੂੰ ਕਿਹਾ ਵੀ ਇਹ ਮੇਰੇ ਤਾਏ ਦਾ ਘਰ ਹੈ, ਵੀ ਮੈਂ ਆਪਦੇ ਘਰੇ ਮੀਟਿੰਗ ਤਾਂ ਨਹੀਂ ਕਰਦਾ ਕਿ ਵੀ ਮੇਰਾ ਪਿਓ ਥੋੜਾ ਜਿਹਾ ਹੋ ਸੁਭਾਅ ਦਾ ਹੈ।
ਇੱਕ ਝੂਠ ਨੂੰ ਲੁਕਾਉਣ ਵਾਸਤੇ ਹੋਰ ਕਿੰਨੇ ਕੁ ਝੂਠ ਬੋਲੋਗੇ ਤੁਸੀਂ?
ਯਾਰ
ਨਾਲੇ ਮੇਰੀ ਗੱਲ ਸੁਣੋ, ਉਹ ਉਰੇ ਕੀ ਕਰਨ ਆਊਗਾ?
ਅਸੀਂ ਇੱਕ ਕੋਠੀ ਦਾ, 63 ਕਰੋੜ ਦੀ ਕੋਠੀ ਹੈ, ਉਹ ਕੋਠੀ ਦਾ ਮਾਰਨਾ ਸੀ ਸੌਦਾ, ਠੀਕ ਹੈ। ਅੱਧੇ ਪੈਸੇ ਪਾਊਗਾ ਉਹ, ਅੱਧੇ ਪਾਊਂਗਾ ਮੈਂ।
ਕਿੰਨੇ ਦੀ ਕੋਠੀ ਹੈ?
63 ਕਰੋੜ ਦੀ।
ਤੁਸੀਂ ਅੱਧੋ ਅੱਧੇ ਪੈਸੇ ਪਾਉਂਗੇ?
ਉਹ ਇਹ ਤਾਂ ਉਹਨੂੰ ਕਿਹਾ ਮੈਂ ਅੱਧੋ ਪੈਸੇ ਪਾਉਂਗਾ, ਪਰ ਪਾਉਣੀ ਤਾਂ ਮੈਂ ਦਵਾਨੀ ਨਹੀਂ ਵਿੱਚ। ਸਕੀਮ ਪਤਾ ਮੇਰੀ ਕੀ ਹੈ?
ਤੁਸੀਂ ਬੱਸ ਕਰੋ, ਬੱਸ ਕਰੋ, ਕਿਉਂ ਸਾਨੂੰ ਝਾੜ ਕੇ ਛੱਡੋਗੇ? ਤੇ 63 ਕਰੋੜ ਦੀ ਕੋਠੀ, ਹਾਏ ਰੱਬਾ, ਆਪਣੀਆਂ ਤਾਂ 7 ਪੀੜ੍ਹੀਆਂ ਵਿਕ ਜਾਣਗੀਆਂ।
ਉਹ ਯਾਰ ਮੇਰੀ ਗੱਲ ਸੁਣ ਲੈ, ਉਹੀ ਚ ਕਰੀ ਜਾਂਦੀ ਤੂੰ ਤਾਂ ਗੱਲਾਂ। ਮੇਰੀ ਗੱਲ ਸੁਣ, 63 ਕਰੋੜ ਦੀ ਕੋਠੀ ਹੈ, ਉਹਨੂੰ ਮੈਂ ਕਿਹਾ ਵੀ ਅੱਧੇ ਪੈਸੇ ਪਾਉਂਗਾ, ਉਹ ਤਾਂ ਉਹਨੂੰ ਕਿਹਾ ਮੈਂ।
ਹੂੰ।
ਤੈਨੂੰ ਮੇਰੀ ਗੱਲ ਸੁਣ, ਗੱਲ ਪਤਾ ਕੀ ਹੈ? ਉਹਨੂੰ ਮੈਂ ਕੇਰਾਂ ਇਹ ਕਹਿਤਾ ਵੀ ਕੇਰਾਂ ਤੂੰ ਪੂਰੇ ਪੈਸੇ ਲਾ ਦੇ, ਮੇਰੇ ਪੈਸੇ ਮਾੜੇ ਜਿਹੇ ਫਸੇ ਹੋਏ ਨੇ ਬੈਂਕ 'ਚ, ਵੀ ਜਦੋਂ ਮੈਂ ਕਢਵਾ ਲਏ ਉਦੋਂ ਤੈਨੂੰ ਪੈਸੇ ਦੇ ਦੂੰਗਾ। ਜਦੋਂ ਕੇਰਾਂ ਕੋਠੀ ਦਾ ਸੌਦਾ ਵੱਜ ਗਿਆ, ਕੋਠੀ ਹੋ ਗਈ ਆਪਣੀ, ਆਪਾਂ ਆਪਦਾ ਸਮਾਨ ਧਰ ਲਾਂਗੇ ਉੱਥੇ, ਮੁੜ ਕੇ ਕੋਠੀ ਆਪਾਂ ਛੱਡਣੀ ਨਹੀਂ ਹੈਗੀ।
ਅੱਛਾ ਅੱਛਾ, ਕੋਠੀਆਂ 'ਚ ਹੀ ਸਮਾਨ ਟਿਕ ਜਾਂਦੇ ਨੇ। ਜਿਹਦੇ ਨਾਂ ਤੇ ਕੋਠੀ ਹੋ ਬੋਲੂਗੀ, ਉਸੇ ਦੀ ਕੋਠੀ ਹੋਊਗੀ। ਜੇ ਤੁਸੀਂ ਦਵਾਨੀ ਨਹੀਂ ਲਾਉਂਦੇ, ਤੁਹਾਡੇ ਨਾਂ ਤੇ ਕੋਠੀ ਕਿਵੇਂ ਚੜ ਜੂਗੀ? ਉਹੀ ਪਕਾਈ ਬਾਬਾ ਗੁਰੂ, ਬੱਸ ਕਰੋ, ਇਹੋ ਜਿਹਾ ਕੰਜਰਖਾਨਾ ਰਹਿਣ ਦਿਓ। ਤੁਸੀਂ ਆਪ ਤਾਂ ਉਜੜੋਗੇ, ਸਾਨੂੰ ਵੀ ਜਾੜੋਗੇ।
ਜਾਂ ਤੈਨੂੰ ਤਾਂ ਆਪਦੇ ਘਰ ਤੇ ਪੂਰਾ ਯਕੀਨ ਨਹੀਂ ਹੈਗਾ।
ਮੈਨੂੰ ਤਾਂ ਹੈ ਨਹੀਂ।
ਦਿਮਾਗ ਦੀ ਖੇਡ ਹੁੰਦੀ ਹੈ ਸਾਰੀ। ਓਏ ਮੈਂ ਦਿਮਾਗ ਨਾਲ ਨਾ ਉਹ ਜਿਹੜਾ ਕੋਠੀ ਦਾ ਸੌਦਾ ਮਾਰਨਾ, ਕੋਠੀ ਆਪਦੇ ਨਾਲ ਕਰਾਉਂਗਾ ਮੈਂ। ਕਾਗਜ਼ਾਂ 'ਚ ਕੋਠੀ ਜਦੋਂ ਮੇਰੇ ਨਾਲ ਹੋ ਗਈ, ਫਿਰ ਉਹ ਬੰਦਾ ਆਪਣਾ ਕੀ ਕਰ ਲੂਗਾ?
ਜੇਲ੍ਹ 'ਚ ਚੱਕੀ ਤੁਸੀਂ ਪੀਸੋਗੇ, ਮੈਂ ਪੀਸੂੰਗੀ।
ਯਾਰ ਮੇਰੀ ਗੱਲ ਸੁਣ ਲੈ, ਜਦੋਂ ਕੋਠੀ ਉਹ ਆਪਣੇ ਨਾਲ ਹੋ ਗਈ, ਜੇਲ੍ਹ ਦਾ ਕੀ ਚੱਕਰ ਪਊਗਾ? ਉਹ ਬੰਦੇ ਨੂੰ ਮਾਰਾਂਗੇ, ਠੇਡਾ ਪਰਾਂ ਕਰ ਦਾਂਗੇ ਵੀ ਤੇਰਾ ਉਰੇ ਦੱਸ ਕੀ ਹੈ।
ਹਾਏ ਓਏ ਰੱਬਾ, ਓਏ ਉਹ ਕਰੋੜਪਤੀ ਬਿਜ਼ਨਸਮੈਨ ਬੰਦਾ ਹੋਊਗਾ ਕੋਈ, ਜਿਹੜਾ ਐਡੀ ਵੱਡੀ ਸੋਚ ਰੱਖਦਾ ਕੋਠੀ ਨੂੰ ਖਰੀਦਣ ਦੀ। ਤੁਸੀਂ ਨਾ ਵਿੱਚ ਟੰਗ ਫਸਾਓ, ਵਧੀਆ ਰਹੋਗੇ।
ਪੈਸੇ ਪੱਖੋਂ ਬੇਸ਼ੱਕ ਮਾੜਾ ਮੈਂ, ਦਿਮਾਗ ਮੇਰਾ ਕਰੋੜਪਤੀਆਂ ਵਾਲੀ ਹੈ, ਠੀਕ ਹੈ ਨਾ?
ਨਾ ਮੇਰੀ ਗੱਲ ਸੁਣੋ, ਤੁਸੀਂ ਜਿਹੜੇ ਬੰਦੇ ਨੂੰ ਮੂਰਖ ਬਣਾਇਆ, ਤੁਸੀਂ ਕਿਹੜੇ ਪਾਸੇ ਲੱਗਦੇ ਹੋ? ਮੈਨੂੰ ਦੇਖਣ ਨੂੰ ਤਾਂ ਮੈਨੂੰ ਵੀ ਨਹੀਂ ਲੱਗਦੇ, ਲੋਕਾਂ ਨੂੰ ਕਿੱਥੋਂ ਬਿਜ਼ਨਸਮੈਨ ਲੱਗੋਗੇ?
ਤੈਨੂੰ ਪਤਾ ਤਾਂ ਹੈਗਾ, ਕੱਪੜਾ ਲੀੜਾ ਕਦੇ ਮੈਂ ਮਾੜਾ ਪਾਇਆ ਨਹੀਂ ਪਾਇਆ ਨਾ। ਉਹਦਾ ਮੂਹਰੇ ਜਦੋਂ ਖੜਾ ਐਨ ਜੈਂਟਲਮੈਨ ਬਣ ਕੇ, ਉਹਦਾ ਪਹਿਲੀ ਅੱਖ ਨਾਲ ਪਰਖ ਲੂਗਾ ਵੀ ਬੰਦਾ ਬਿਜ਼ਨਸਮੈਨ ਹੈ।
ਕੱਪੜੇ ਲੀੜੇ ਤਾਂ ਹਰੇਕ ਹੀ ਵਧੀਆ ਪਾ ਲੈਂਦਾ ਹੁੰਦਾ ਸ਼ੋਅ ਆਫ ਕਰਨ ਵਾਸਤੇ। ਕੱਲੇ ਪਹਿਰਾਵੇ ਤੋਂ ਥੋੜੀ ਜੱਜ ਹੁੰਦਾ ਵੀ ਬੰਦਾ ਬਿਜ਼ਨਸਮੈਨ ਹੈ, ਦਿਮਾਗ ਵੀ ਉਹੋ ਜਿਹਾ ਚਾਹੀਦਾ ਉਹਦਾ।
ਉਹ ਦਿਮਾਗ ਹੈਗਾ ਫਿਰ ਮੇਰਾ ਹੋ ਜਾ, ਤੈਨੂੰ ਕੀ ਲੱਗਦਾ ਬੁੱਝੜ ਤੁਰਿਆ ਫਿਰਦਾ ਮੈਂ?
ਮੈਨੂੰ ਤਾਂ ਤੁਸੀਂ ਹਰ ਪਾਸੇ ਤੋਂ ਬੁੱਝੜ ਲੱਗਦੇ ਹੋ, ਅਕਲ ਤੁਹਾਡੇ ਕੋਲੇ ਹੈ ਨਹੀਂ ਦੋ ਆਨਿਆਂ ਦੀ ਵੀ। ਨਾਲੇ ਮੇਰੀ ਗੱਲ ਸੁਣ ਲਓ, ਤੁਸੀਂ ਤਾਂ ਚਲੋ ਮੰਨ ਲਿਆ ਵਧੀਆ ਕੱਪੜੇ ਪਾ ਕੇ ਬਿਜ਼ਨਸਮੈਨ ਲੱਗੋਗੇ, ਤੇ ਮੈਂ ਦੇਸੀ, ਮੈਨੂੰ ਕੋਈ ਕਹਿ ਦੂਗਾ ਵੀ ਬਿਜ਼ਨਸਮੈਨ ਦੇ ਘਰ ਵਾਲੀ ਹੈ ਇਹ?
ਓਏ ਹਾਂ ਸੱਚ ਯਾਰ, ਓਏ ਆਹ ਗੱਲ ਤਾਂ ਮੈਂ ਭੁੱਲ ਹੀ ਗਿਆ ਸੀਗਾ, ਸ਼ੁਕਰ ਆ ਤੈਂ ਯਾਦ ਕਰਾਤਾ। ਉਹ ਮੈਂ ਤਾਂ ਉਹਨੂੰ ਇਹ ਗੱਲ ਕਹੀ ਹੋਈ ਆ ਵੀ ਮੈਂ ਤਾਂ ਕੁਵਾਰਾ, ਮੈਂ ਤਾਂ ਹਜੇ ਵਿਆਹ ਹੀ ਨਹੀਂ ਕਰਵਾਇਆ। ਨਾਲੇ ਗੱਲ ਸੁਣ ਲੈ ਮੇਰੀ, ਰਿਕੁਐਸਟ ਹੀ ਆ ਯਾਰ।
ਤੁਸੀਂ ਕਿੰਨੇ ਕੁੱਤੇ ਦੇ ਵੱਡੇ ਹੋਏ ਹੋ, ਜੇ ਨਹੀਂ ਗਿਆ ਕਰਾਉਣਾ ਸੀ ਨਾ ਕਰਾਉਂਦੇ ਫਿਰ ਮੇਰੇ ਨਾਲ। ਬਸ ਹੁਣ ਤੁਸੀਂ ਕੁਵਾਰੇ ਹੀ ਸਹੀ, ਕੁਵਾਰੇ ਕੀ, ਮੈਂ ਤਾਂ ਤਲਾਕ ਹੀ ਦੇ ਦੂੰਗੀ, ਪਰ ਮੈਂ ਤਾਂ ਆਪਦੇ ਪਿੰਡ ਵਗ ਜੂੰਗੀ, ਲੋਕਾਂ ਕੋਲੇ ਗੱਪ ਮਾਰਦੇ ਫਿਰਦੇ ਨੇ।
ਉਹ ਗੱਲ ਤਾਂ ਯਾਰ ਉਹ ਗੱਲ ਤਾਂ ਸੁਣ ਲੈ ਮੇਰੀ, ਉਹ ਥੋ ਝੂਠ ਬੋਲਣਾ ਪੈਂਦਾ ਯਾਰ ਜਦੋਂ ਕੋਈ ਤਰੱਕੀ ਵਾਲੇ।
ਨਾ ਮੇਰੇ 'ਚ ਕਮੀ ਕੀ ਹੈ ਫਿਰ?
ਮੈਂ ਤੈਨੂੰ ਕਦ ਕਿਹਾ ਵੀ ਕੋਈ ਤੇਰੇ ਚ ਕਮੀ ਆ ਕੋਈ?
ਹਾਂ ਫਿਰ ਐਂ ਕਿਉਂ ਕਿਹਾ ਮੈਂ ਕੁਵਾਰਾ? ਕਿ ਸ਼ਰਮ ਆਉਂਦੀ ਹੈ ਮੇਰੇ ਨਾਲ ਤੁਰਦੇ ਨੂੰ?
ਮੇਰੀ ਗੱਲ ਸੁਣ ਲੈ, ਮੇਰੀ ਬੇਨਤੀ ਹੈ, ਪਹਿਲਾਂ ਮੇਰੀ ਠੰਡੇ ਮੱਤੇ ਨਾਲ ਗੱਲ ਸੁਣ ਲੈ। ਮੈਂ ਉਹਨੂੰ ਇਹ ਗੱਲ ਕਹੂੰਗਾ ਵੀ ਵੀਰੀ ਮੇਰੀ ਮੰਗੇਤਰ ਨਾ ਉਹ ਤਾਂ ਬਾਹਰ ਰਹਿੰਦੀ ਹੈ, ਉਹ ਤਾਂ ਇੱਥੇ ਹੈ ਹੀ ਨਹੀਂ। ਜੇ ਕਹੂਗਾ ਵੀ ਆਹ ਕੌਣ ਹੈ, ਮੈਂ ਕਹ ਦੂੰਗਾ ਤੇ ਮੇਰੇ ਕੰਮ ਵਾਲੀ ਹੈ, ਠੀਕ ਹੈ ਨਾ?
ਮੈਂ ਕੰਮ ਵਾਲੀ?
ਉਹ ਯਾਰ ਮੇਰੀ ਗੱਲ ਸੁਣ।
ਮੈਂ ਤਾਂ ਤੇਰੇ ਨਾਲ ਹੁਣ ਇੱਕ ਮਿੰਟ ਵੀ ਨਹੀਂ ਰਹਿ ਸਕਦੀ ਇਹੋ ਜਿਹੇ ਬੰਦੇ ਨਾਲ, ਮੈਨੂੰ ਤਾਂ ਬੁਲਾਇਆ ਨਾ ਕਰ ਬਸ ਤੂੰ।
ਉਹ ਮੇਰੀ ਤਾਂ ਟੌਰ ਬਣੂਗੀ ਉਹਦੇ ਮੂਰੇ ਆਲੋਗਾ ਵੀ।
ਅੱਛਾ, ਤੇਰੀ ਟੌਰ ਬਣੂਗੀ ਤੇ ਮੈਂ ਆਪਦੀ ਬੇਇੱਜ਼ਤੀ ਕਰਾ ਲਾਂ ਕੰਮ ਵਾਲੀ ਕਹਿ ਕੇ? ਨਾ ਕਿਹੜੇ ਪਾਸੇ ਮੈਂ ਕੰਮ ਵਾਲੀ ਲੱਗਦੀ ਆ?
ਯਾਰ ਜਿਹੇ ਜਿਹੇ ਕੱਪੜੇ ਪਾ ਕੇ ਰੱਖਦੀ ਨਾ, ਲੱਗਦੀ ਤਾਂ ਕੰਮ ਵਾਲੀ ਹੋ ਤੂੰ, ਪਰ ਨਾਲੇ ਮੇਰੀ ਟੌਰ ਬਣ ਜੂ ਉਹਦੇ ਮੂਰੇ ਵੀ ਕਿੰਨੀ ਸੋਹਣੀ ਆ ਕੰਮ ਵਾਲੀ ਦੀ, ਤੇ ਜਿਹੜੀ ਦੀ ਘਰ ਵਾਲੀ ਬਣੂਗੀ ਓਏ ਉਹ ਕਿੰਨੀ ਸੋਹਣੀ ਹੋਊਗੀ।
ਝੂਠੀਆਂ ਤਾਰੀਫਾਂ ਕਰਨ ਦੀ ਕੋਈ ਲੋੜ ਨਹੀਂ, ਮੈਨੂੰ ਪੰਪ ਨਾ ਮਾਰੋ, ਮੈਂ ਤੁਹਾਡੀਆਂ ਗੱਲਾਂ 'ਚ ਨਹੀਂ ਆਉਂਦੀ, ਮੈਂ ਸਾਰਾ ਕੁਝ ਸੱਚ ਦੱਸੂ ਬੰਦੇ ਨੂੰ ਜਿਹੜਾ ਹੋਊਗਾ।
ਓ ਯਾਰ ਮੇਰੀ ਗੱਲ ਤਾਂ ਸੁਣ ਲੈ।
ਹਾਂ,
ਓ ਯਾਰ ਲਵਪ੍ਰੀਤ ਮੇਰੀ ਗੱਲ ਸੁਣ, ਟਾਈਮ ਖਾਸਾ ਹੋਇਆ ਵਾ, ਮੈਂ ਨਹਾ ਨੂੰ ਕੇ ਨਾ ਤਿਆਰ ਵੀ ਹੋਣਾ, ਝੂਠ ਨਾ ਬੋਲੀ ਕੁੱਟ ਕੇ।
ਉਹ ਗਲਾਸ ਫੜਾ ਦੋ ਚੰਗਾ।
ਲੈ ਮੈਂ ਤਾਂ ਪਾਣੀ ਥੋੜੀ ਪੀਤਾ, ਮੇਰੇ ਵਾਸਤੇ ਨਾ ਘੈਂਟ ਜੀ ਚਾਹ ਬਣਾ ਦੇ।
ਕੰਮ ਵਾਲੀ ਆ ਬਈ, ਬਣਾਉਂਗੀ ਇਹ।
ਲੈ ਹੁਣ ਇਹਨੂੰ ਕਮਲੇ ਨੂੰ ਕਿਹੜਾ ਦੱਸੇ ਵੀ ਝੂਠ ਤਫਾਂਗ ਵੱਢ ਕੇ ਨਾ ਉਹ ਕੋਠੀ ਆਪਦੇ ਨਾਲ ਕਿਸੇ ਤਰੀਕੇ ਕਰਾਉਣੀ ਓ ਆ, ਵੀ ਕਮਲੇ ਤੂੰ ਤਾਂ ਰਾਣੀ ਹੋਵੇਂਗੀ ਉਸ ਕੋਠੀ ਦੀ, ਹੈਂ ਮਾਲਕਣ ਵੱਜੇਗੀ। ਚੱਲ ਵੀ ਮਨਾ ਤੂੰ ਵੀ ਹੋ ਜਾ ਤਿਆਰ, ਉਹਦੇ ਨੇ ਵੀ ਆਉਣੀ ਹੋਣਾ।
ਚਾਚੀ
ਲੈ ਲਵਪ੍ਰੀਤ ਆ ਗਈ, ਆ ਜਾ ਆ ਜਾ ਨੰਗਿਆ।
ਲਿਆ ਬੈਠੀ ਹੈ ਚਾਚੀ, ਤਾਂ ਕੰਮ ਨਿਬੇੜ ਰੱਖੇ ਨੇ ਹੈ।
ਹੋਰ ਜਿਉਂਦੀ ਰਹਿ ਪੁੱਤ।
ਮੱਥਾ ਟੇਕਦੀ ਆ।
ਨਾ ਹਾਕਾਂ ਤਾਂ ਤੂੰ ਆਏ ਮਾਰਦੀ ਆ ਜਿਵੇਂ ਕਿਸੇ ਬਗਾਨੇ ਘਰ ਚ ਆਈ ਹੁੰਨੀ ਆ।
ਹੋਰ ਫਿਰ ਕੀ ਕਰਾਂ, ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਤਾਂ ਸਾਡੇ ਘਰੇ ਸੁੱਖ ਨਾਲ ਰੋਜ਼ ਵਾਂਗੂ ਆ ਜਾਂਦੇ ਹੋ, ਮੈਨੂੰ ਤਾਂ ਕਦੇ ਕਦੇ ਟਾਈਮ ਮਿਲਦਾ ਹੈ। ਉਹ ਸਾਡੇ ਵਾਲਾ ਅੱਜ ਉਹੀ ਗੱਲ ਘਰੇ ਨਹੀਂ ਖੜਦਾ ਹੈਗਾ, ਤਿਆਰ ਤੂਰ ਲੱਗ ਰਿਹਾ ਹੁਣ, ਪਤਾ ਨਹੀਂ ਕੋਈ ਆਊਗਾ ਪਤਾ ਨਹੀਂ ਕੋਈ ਜਾਊਗਾ, ਤੇ ਮਹਾ ਚੱਲ ਮੈਂ ਕੱਲੀ ਆ, ਕੰਮ ਕੁਮ ਨਿਬੇੜ ਲਈ, ਮਹਾ ਘੰਟਾ ਕੇ ਜਾਇਆ ਵਾਂ।
ਹੋਰ ਚੱਲ ਵਧੀਆ ਕਰਿਆ। ਨਾ ਬਾਪੂ ਨਹੀਂ ਹੈਗਾ ਘਰੇ?
ਨਾ ਬਾਪੂ ਤਾਂ ਤੜਕੀ 6 ਵਾਲੀ ਗੱਡੀ ਚੜ ਗਿਆ, ਬਠਿੰਡੇ ਗਿਆ ਭੂਆ ਕੋਲੇ। ਫਿਰ ਇਹ ਤਾਂ ਗੋਡੇ ਦਿਖਾਉਂਦਾ ਨਹੀਂ ਹੈਗਾ ਬਈ, ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਆ, ਅਗਲੇ ਮੈਨੂੰ ਵੀ ਮਾੜੀ ਕਹਿਣਗੇ। ਮਹਾ ਪਾਪਾ ਤੂੰ ਭੂਆ ਕੋਲ ਹੀ ਵਗ ਜਾ।
ਲੈ ਅੱਜ ਕਿਵੇਂ ਕੀੜੀ ਦੇ ਘਰ ਨਰੈਣ ਆ ਗਏ
ਇਹ ਤਾਂ ਤੁਹਾਡਾ ਵਹਿਮ ਹੈ, ਨਰੈਣ ਵੀ ਕੋਈ ਕੰਮ ਹੀ ਆਏ ਨੇ।
ਹੈ? ਅੱਛਾ, ਉਹ ਨਹੀਂ ਆਉਣਾ ਸੀ ਸਾਡੇ ਘਰੇ ਹੈ?
ਹਾਂ ਨਾ ਉਹ ਤਾਂ ਉਹ ਵੀ ਆਉਣੀ ਆ, ਕਿੱਦੇ ਨਹੀਂ ਆਈ ਕੁੜੇ ਤੁਹਾਡੇ ਮੈਂ।
ਕਿੱਦੇ ਆਈਏ ਬੀਬੀ ਦੇਖ ਲੈ।
ਚੱਲ ਮੰਨ ਲਿਆ ਤੁਹਾਡੇ ਤੋਂ ਘੱਟ ਆਉਣੀ ਆ, ਤੁਸੀਂ ਸਾਡੇ ਵੱਧ ਆਉਂਦੇ ਹੋ, ਫਿਰ ਉਹੀ ਗੱਲ ਤੁਹਾਨੂੰ ਪਤਾ ਹੀ ਹੈ, ਘਰੇ ਕੋਈ ਹੁੰਦਾ ਨਹੀਂ, ਘਰ ਸੁੰਨਾ ਹੁੰਦਾ ਹੈ। ਹੁਣ ਬਾਪੂ ਨੂੰ ਕਦੇ ਚਾਹ ਬਣਾ ਕੇ ਦੇਣੀ, ਕਦੇ ਦੁੱਧ ਦੇਣਾ, ਤਾਂ ਕਰਕੇ।
ਆਹੋ। ਅੱਜ ਫਿਰ ਕਿਵੇਂ ਗੇੜਾ ਮਾਰ ਲਿਆ ਤੂੰ?
ਗੇੜਾ ਤਾਂ ਮੈਂ ਕੀ ਕਰਾਂ, ਸਾਡੇ ਤਾਂ ਹੋਰ ਪੰਗਾ ਪੈ ਰਿਹਾ ਅੱਜ ਘਰੇ ਚਾਚੀ, ਪੁੱਛਣਾ।
ਕੀ ਹੋ ਗਿਆ?
ਨਾ ਕੀ ਹੋ ਗਿਆ?
ਹੋਣਾ ਕੀ ਹੈ ਚਾਚੀ, ਤੈਨੂੰ ਸਾਡੇ ਵਾਲੇ ਦਾ ਪਤਾ ਨਹੀਂ ਹੈਗਾ ਕਿਹੋ ਜਿਹੇ ਕਿਹੋ ਜਿਹੇ ਪਾਪੜ ਵੇਲਦਾ ਉਹ, ਨਾਲੇ ਤਾਂ ਆਪ ਮਰੂਗਾ, ਨਾਲੇ ਸਾਡੇ ਸਾਰੇ ਟੱਬਰ ਨੂੰ ਜੇਲ੍ਹ 'ਚ ਬਿਠਾਊਗਾ ਉਹ ਬੰਦਾ।
ਨਾ ਗੱਲ ਤਾਂ ਕੋਈ ਹੋਈ ਹੋਣੀ ਆ ਧੀਏ, ਗੱਲ ਤਾਂ ਦੱਸ ਕੀ ਹੋਈ ਆ?
ਗੱਲ ਸੁਣ ਲੈ ਫਿਰ ਮੇਰੀ ਕਰਤੂਤ ਤੁਹਾਡੇ ਮੁੰਡੇ ਦੀ। ਕਿਸੇ ਨੂੰ ਬਾਹਰ ਗੱਪ ਮਾਰਿਆ ਆ, ਕੋਈ ਬੰਦਾ ਹੋਣਾ ਬਿਜ਼ਨਸਮੈਨ ਬਾਹਰ, ਉਹ ਜਿਹੜੇ ਬਿਜ਼ਨਸ ਜੇ ਕਰਦੇ ਹੁੰਦੇ ਨੇ, ਕਰੋੜਪਤੀ ਬੰਦਾ ਹੈ ਕੋਈ, ਉਹਨੂੰ ਗੱਪ ਮਾਰਿਆ ਆ, ਕਹਿੰਦਾ ਮੈਂ ਵੀ ਬਿਜ਼ਨਸਮੈਨ ਆ, ਮੈਂ ਵੀ ਕਰੋੜਪਤੀ ਆ।
ਆਹੋ।
ਹੁਣ ਚੰਡੀਗੜ੍ਹ ਕੋਈ ਕੋਠੀ ਖਰੀਦਣ ਨੂੰ ਫਿਰਦੇ ਨੇ 63 ਕਰੋੜ ਦੀ।
ਬੂ ਮੈਂ ਮਰ ਜਾ।
ਓਏ ਤੂੰ ਮੇਰੀ ਗੱਲ ਸੁਣ, ਉਹਨੂੰ ਤਾਂ ਇਹਨੇ ਐ ਚਾਰ ਤਾਂ ਗੱਲਾਂ 'ਚ ਵੀ ਮੈਂ ਤਾਂ ਪੈਸੇ ਲਾਉਂਦਾ ਨਹੀਂ, ਮੈਨੂੰ ਕਹਿੰਦਾ ਲਵਪ੍ਰੀਤ ਮੈਂ ਕਿਹੜਾ ਪੈਸੇ ਲਾਉਣੇ ਨੇ, ਆਪਾਂ ਬਸ ਇੱਕ ਵਾਰੀ ਉਹਨੂੰ ਮੈਂ ਕਹਿ ਦੂੰਗਾ ਵੀ ਤੂੰ ਪੈਸੇ ਲਾ ਦੇ, ਉਹ ਪੈਸੇ ਲਾ ਦੂਗਾ, ਮੈਂ ਕੋਠੀ ਖਰੀਦ ਲੂੰਗਾ, ਫਿਰ ਬਾਅਦ ਚੋਂ ਕਹਿੰਦਾ ਆਪਾਂ ਸਮਾਨ ਧਰ ਲਾਂਗੇ। ਲੈ
ਲੈ ਆਏ ਕਿਵੇਂ ਸਮਾਨ ਧਰ ਲੂ, ਅਗਲਾ ਬਣਾ ਕੇ ਰੱਖ ਦੂਗਾ, ਉਹ ਆਪਣੇ ਨਾਂ ਨਹੀਂ ਕਰਾਊ ਜੇ ਉਹ ਪੈਸੇ ਲਾਊਗਾ।
ਹਾਂ।
ਇਹੀ ਗੱਲ ਤਾਂ ਮੈਂ ਕਹਿੰਨੀ ਆ, ਜੇ ਕਿਸੇ ਦੀ ਗੱਲ ਮੰਨੇ ਫੇਰ ਹੀ ਐ। ਹੋਰ ਛੱਡ, ਆ ਸਾਡੇ ਆਊਗਾ ਘਰੇ ਅੱਜ ਉਹ ਦੁਪਹਿਰੇ ਬੰਦਾ ਬਿਜ਼ਨਸਮੈਨ ਜਿਹੜਾ ਇਹਨੇ ਬੁਲਾਇਆ।
ਹੂੰ
ਠੀਕ ਹੈ, ਚੱਲ ਕੱਪੜੇ ਤਾਂ ਇਹ ਕਹਿੰਦਾ ਮੈਂ ਚੱਜ ਦੇ ਪਾ ਲੂੰਗਾ, ਵਧੀਆ ਦੇਖਣ ਨੂੰ ਤਾਂ ਬਿਜ਼ਨਸਮੈਨ ਲੱਗੂਗਾ, ਇਹਦੀ ਗੱਲਾਂ ਤੋਂ ਨਹੀਂ ਪਤਾ ਲੱਗੂਗਾ। ਜਦੋਂ ਮੈਂ ਕਿਹਾ, ਮੈਨੂੰ ਪਤਾ ਕੀ ਕਹਿੰਦਾ ਮੋੜ ਕੇ, ਤੂੰ ਨਾ ਕਹਿੰਦਾ ਉਹਨੂੰ ਪਕਾਈ ਮਾਰਦੀ ਕਿਤੇ ਵੀ ਮੈਂ ਵਿਆਹਿਆ ਹੋਇਆ।
ਹੂੰ।
ਮੈਂ ਤਾਂ ਕਹਿੰਦਾ ਐ ਕਿਹਾ ਵੀ ਮੇਰੀ ਤਾਂ ਇੱਕ ਮੰਗੇਤਰ ਐ ਅਮਰੀਕਾ ਦੀ PR।
ਬੂ ਮੈਂ ਮਰ ਜਾ, ਏਡੇ ਏਡੇ ਗੱਪ ਰੋੜਦਾ।
ਹਾਏ ਨੀ, ਐਡੇ ਐਡੇ ਗੱਪ।
ਦੇਖ ਲੈ ਫਿਰ ਬਈ, ਗੱਪ ਬੋਲਣ ਵਾਲਿਆਂ ਦੇ ਕਦੇ ਘਰ ਵਸੇ ਨੇ?
ਨੀ ਕੀ ਬਣੂਗਾ ਉਹਦਾ? ਕਿਧਰ ਨੀ ਘਰ ਘੁਰ ਬਸਾਉਂਦਾ ਲੱਗਦਾ ਤਾਂ।
ਜਦੋਂ ਕਹਿੰਦਾ ਉਹ ਆ ਗਿਆ, ਮੈਂ ਕਹੂੰਗਾ ਇਹ ਤਾਂ ਸਾਡੇ ਕੰਮ ਵਾਲੀ ਐ, ਮੇਰੇ ਘਰ ਵਾਲੀ ਨਹੀਂ ਹੈਗੀ, ਮੈਨੂੰ ਕੰਮ ਵਾਲੀ।
ਨਹੀਂ ਮੈਂ ਮਰ ਜਾ। ਨਾ ਕੁੜੀਏ, ਮੇਰੀ ਗੱਲ ਸੁਣ, ਜਦ ਤੈਨੂੰ ਇੰਨਾ ਕੁਛ ਉਹ ਕਹਿੰਦਾ ਤੀ ਤੇ ਤੂੰ ਕੁਛ ਸਰਿਆ ਨਹੀਂ ਚੱਕ ਕੇ ਮਾਰਦੀ ਡੰਡਾ?
ਨੀ ਉਹ ਜਮੀ ਪਾਗਲ ਹੋ ਰਿਹਾ।
ਮੈਨੂੰ ਤਾਂ ਸੁਣ ਕੇ ਗੁੱਸਾ ਆਉਂਦਾ ਵੀ ਜੀ ਕਰਦਾ ਮੈਂ ਹੀ ਉਹਦਾ ਮੂੰਹ ਮੂੰਹ ਕੁੱਟਾਂ ਜਾ ਕੇ।
ਇਹ ਕਿਹੜਾ ਨਾਲੇ ਚਾਚੀ ਪਹਿਲੀ ਵਾਰ ਹੋਇਆ ਵੀ ਮੈਂ ਉਹਦੇ ਡੰਡਾ ਮਾਰੂੰਗੀ? ਇਹ ਤਾਂ ਪਿਛਲੇ ਸਾਲ ਕਈ ਸਾਲਾਂ ਤੋਂ ਇਹੀ ਕੁਝ ਹੁੰਦਾ ਆ ਰਿਹਾ ਇਸ ਘਰ 'ਚ।
ਨੀ ਲਵਪ੍ਰੀਤ, ਕਿਵੇਂ ਝੱਲੀ ਜਾਨੀ ਐ ਭੈਣੇ ਤੂੰ? ਤੂੰ ਤਾਂ ਧੰਨ ਦੀ ਤਾਕੜੀ ਆ ਜਿਹੜੀ ਝੱਲੀ ਜਾਨੀ ਐ, ਮੈਥੋਂ ਤਾਂ ਕੋਈ ਨਾ ਝੱਲਿਆ ਜਾਵੇ ਇੰਨਾ।
ਨਹੀਂ ਹੋਰ ਭੈਣੇ, ਮੈਨੂੰ ਤਾਂ ਹੀ ਉਹ ਲੱਗ ਰਹੀ ਹੈ, ਦੇਖੀ ਟੈਨਸ਼ਨ ਵੀ ਹੁਣ ਅਗਲਾ ਤਾਂ ਐਂ ਕਹੂਗਾ ਹੀ ਵੀ ਪੈਸੇ ਤਾਂ ਦੇਖ ਲਾਉਣੀ ਪੈਣਗੇ ਅੱਧੇ ਜੇ ਕੋਠੀ ਖਰੀਦਣੀ ਹੈ। ਅਗਲਾ ਤਾਂ ਕਹੂਗਾ, ਅਗਲਾ ਬੌਲਾ ਥੋੜੀ 63 ਕਰੋੜ ਕਿੱਥੋਂ ਲਿਆਊਗਾ?
ਆਹੋ,
ਅੱਧੇ ਪੈਸੇ ਜੇ ਤੋਂ ਭਾੜਨ ਲੱਗ ਗਿਆ ਬੂਏ ਤਾਂ ਸਾਨੂੰ ਸਾਰਿਆਂ ਨੂੰ ਵੇਚ ਦੂਗਾ। ਮੈਨੂੰ ਤਾਂ ਟੈਨਸ਼ਨ ਲੱਗ ਰਹੀ ਹੈ।
ਇਹ ਤਾਂ ਘਰੋਂ ਕੱਢ ਦੂਗਾ ਸਾਨੂੰ।
ਸਾਰਿਆਂ ਨੂੰ ਕੀ, ਤੁਹਾਡੇ ਤਾਂ ਰਿਸ਼ਤੇਦਾਰਾਂ ਦੇ ਵੇਚ ਕੇ ਜ਼ਮੀਨਾਂ ਕੋਠੀਆਂ ਫੇਰ ਨਹੀਂ ਤੁਹਾਡੇ ਪੂਰੇ ਹੋਣੇ ਪੈਸੇ।
ਫਿਰ ਉਹੀ ਤਾਂ ਗੱਲ ਹੈ, ਇਹਨੂੰ ਸਮਝਾਵੇ ਕੌਣ ਬਿੱਜੂ ਨੂੰ?
ਹਾਂ,
ਕਰੋੜਾਂ ਰੁਪਏ ਪਤਾ ਵੀ ਕਿੰਨੇ ਹੁੰਦੇ ਨੇ?
ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਉਹਦੇ ਭਾਈ ਨੂੰ ਸੱਦ ਲੈ, ਤੂੰ ਕਿਹੜਾ ਸੱਦਦੀ ਆ ਗੱਲ ਤੇ ਗੌਰ ਹੀ ਨਹੀਂ ਕਰਦੀ ਬਈ ਤੂੰ ਤਾਂ।
ਉਹਨਾਂ ਬਸ ਉਹਦੀਆਂ ਗੱਲਾਂ ਤੇ ਪਰਦੇ ਪਾਈ ਜਾਂਦੀ ਆ।
ਹਾਂ,
ਨਾਲੇ ਮੈਨੂੰ ਇੰਨੀ ਵਾਰ ਸਮਝਾਇਆ ਵੀ ਭਾਈ ਆਪਣੇ ਭਾਈ ਨੂੰ ਸੱਦ ਲਾ, ਕੋਈ ਗੱਲਬਾਤ ਕਰ, ਇਹ ਤਾਂ ਗਾਹਾਂ ਗਾਹਾਂ ਸਿਰ ਚੜਦਾ ਜਾਂਦਾ। ਦੱਸ ਹੁਣ ਤੈਨੂੰ ਨੌਕਰਾਣੀ ਬਣਾਉਂਦਾ ਫਿਰਦਾ।
ਚਾਚੀ, ਨਿਆਣਾ ਹੈ ਮੇਰਾ ਭਾਈ ਵਿਚਾਰਾ, ਉਹਨੂੰ ਕੀ ਪਤਾ ਹੈ? ਮੈਨੂੰ ਐ ਇਹਨਾਂ 'ਚ ਫਰਕ ਪੈ
ਨਹੀਂ ਫਿਰ
ਫਿਰ ਆਪਣੀ ਮਾਂ ਨੂੰ ਬੁਲਾ ਲਾ, ਮਾਂ ਵੀ
ਜਾਊਗਾ।
ਹਾਂ, ਉਹਨੂੰ ਬੁਲਾ ਲੈ, ਉਹ ਸਮਝਾ ਜੂਗੀ ਮਾੜਾ ਮੋਟਾ ਆ ਕੇ।
ਤਾਂ ਤੇਰੀ ਸਿਆਣੀ ਆ, ਚੰਗੀ ਗੱਲ ਕਰਦੀ ਆ। ਆਏਂ ਤਾਂ ਤੇਰਾ ਜਮੇ ਹੀ ਘਰ ਖਰਾਬ ਹੋ ਜੂ ਜੇ ਤਾਂ ਡਰ ਡਰ ਕੇ ਬੈਠੀ ਗਈ।
ਤੁਹਾਡੀ ਕਿਹੜਾ ਸੁਣੀ ਤੀ ਉਹਨੇ? ਮੇਰੀ ਮਾਂ ਦੀ ਕਿੱਥੋਂ ਸੁਣ, ਮੇਰੀ ਮਾਂ ਨੂੰ ਤਾਂ ਉਹੀ ਨਹੀਂ ਸਿੱਧਾ ਬੋਲਦਾ ਉਹ।
ਨੀ ਕੇਰਾਂ ਸੱਦ ਕੇ ਤਾਂ ਦੇਖ ਲੈ ਕਿ ਤਾਂ ਸੁਧਰੇ ਜਾਵੇ।
ਬਈ ਲਵਪ੍ਰੀਤ, ਤੇਰਾ ਵੀ ਸਰਿਆ ਹੀ ਹੋਇਆ, ਤੂੰ ਤਾਂ ਜਮਾ ਹੀ ਨਹੀਂ ਉਹ ਕਰਦੀ ਹੈਗੀ, ਆਪਣੇ ਘਰ ਵੱਲ ਦੇਖ ਤੂੰ।
ਹੋਰ ਜਾਂ ਫਿਰ ਨੀ ਐ ਕਰੀ, ਐ ਕਰੀ, ਤੂੰ ਆਪਦੀ ਬੀਬੀ ਨਾਲ ਵਗ ਜੀ ਬਈ ਫਿਰ ਤੂੰ, ਨਾਲੇ ਇਹਨੂੰ ਸੁਰਤ ਆ ਜੂਗੀ ਮਾੜੀ ਮੋਟੀ।
ਜੇ ਮੈਂ ਇਹਦਾ ਨਾ ਮੈਂ ਘਰੇ ਬੈਠੀ ਆ ਤਾਂ ਮੇਰੀ ਰਾਖੀ ਐ, ਜੇ ਮੈਂ ਘਰੋਂ ਬਾਹਰ ਹੋਵਾਂ ਤਾਂ ਸਾਰਾ ਘਰ ਕਿਉਂ ਨਾ ਵੇਚਦੇ ਬੌਲੀਏ?
ਇਹ ਤਾਂ ਹਫ਼ਤੇ 'ਚ ਨਿਬੇੜ ਦੂ।
ਇਹ ਤਾਂ ਨਿਬੇੜ ਦੂਗਾ, ਇਹ ਤਾਂ ਬਹੁਤ ਫੁਕਰਾ ਬੰਦਾ ਹੈ, ਤੈਨੂੰ ਪਤਾ ਨਹੀਂ। ਇਹ ਤਾਂ ਮੇਰਾ ਪਿਓ ਹੈ ਵਿਚਾਰਾ ਕਿਵੇਂ ਕੱਟ ਗਿਆ, ਪਹਿਲਾਂ ਇਹਨਾਂ ਦੀ ਮਾਂ ਕੱਟ ਗਈ ਇਹਦੇ ਨਾਲ, ਪਤਾ ਨਹੀਂ ਕਿਵੇਂ।
ਲਵਪ੍ਰੀਤ, ਤੂੰ ਵੀ ਪੁੱਤ ਚੰਗੀ ਆ ਜਿਹੜੀ ਤੂੰ ਇੰਨਾ ਕੁਝ ਸਹਿ ਸਹਿ ਕੇ ਫੇਰ ਇੱਥੇ ਬੈਠੀ ਆ। ਹੁਣ ਨੂੰ ਕੋਈ ਹੋਰ ਹੁੰਦੀ, ਅਗਲਾ ਕਹਿੰਦਾ ਮੇਰੇ ਕਿਹੜਾ ਜਵਾਕ ਜੱਲਾ ਹੈ, ਲੰਘ ਜਾਂਦੀ ਕੱਦੀ।
ਫਿਰ ਤਾਂ ਇਹਦਾ ਕੋਈ ਹੱਲ ਨਹੀਂ ਹੈਗਾ।
ਹੋਰ
ਤੂੰ ਹੀ ਸਿਆਣੇ ਘਰ ਚੋਂ ਆਈ ਹੋਈ ਆ, ਚੰਗੇ ਖਾਨਦਾਨ ਚੋਂ, ਜਿਹੜੀ ਇੱਥੇ ਸਹਿ ਰਹੀ ਐ ਇਹਦੀਆਂ।
ਹੁਣ ਦੇਖਾਂ ਫਿਰ ਮੇਰੀ ਮਾਂ ਨੂੰ ਬੁਲਾ ਕੇ ਮੈਂ।
ਹੋਰ ਪੁੱਤ, ਆਪਣੀ ਮਾਂ ਨੂੰ ਬੁਲਾ।
ਹੋਰ ਬੀਬੀ, ਮੈਂ ਤੈਨੂੰ ਕਿਹਾ ਸੀ ਭੂਆ ਨੂੰ ਸੱਦ ਲੈਨੇ ਆ।
ਐਕਣ ਇਹ ਭੂਆ ਵੀ ਤੈਨੂੰ ਪਤਾ ਕੋਈ ਨਹੀਂ ਫਿਰ ਛੇਤੀ ਛੇਤੀ ਸੁਣਦਾ ਹੈਗਾ। ਨਾਲੇ ਹੁਣ ਉਹ ਗਿਆ ਹੋਇਆ ਬਾਈ, ਉਹਨੂੰ ਕਿੱਥੇ ਵਿਚਾਰਾ ਉਹ ਤੇ ਉਹ ਦਵਾਈ ਦਵਾਊਗੀ ਕਿ ਉਰੇ ਨੂੰ ਭੱਜੂਗੀ।
ਹੋਰ ਉਹਨੂੰ ਕਾਹਨੂੰ ਟੈਨਸ਼ਨ ਪਾਉਣੀ ਹੈ ਭੂਆ ਨੂੰ?
ਤੂੰ ਐਂ ਕਰ, ਆਪਣੀ ਮਾਂ ਨੂੰ ਇੱਕ ਵਾਰ ਫੋਨ ਕਰਕੇ ਦੇਖ।
ਆਏ ਨਹੀਂ ਪੁੱਤ, ਇਹ ਤਾਂ ਉਹਨਾਂ ਸਿਰ ਚੜੀ ਜਾਊ ਤੇਰੇ, ਹੋਰ ਗਲੀਆਂ ਕਰੂਗਾ। ਨਾਲੇ ਮੇਰੀ ਗੱਲ ਸੁਣ, ਤੈਨੂੰ ਨੌਕਰਾਣੀ ਕਹਿੰਦਾ, ਦੱਸ ਅਜੇ ਕੁਆਰਾ, ਮੈਨੂੰ ਤਾਂ ਆਪਣੇ ਆਪ ਸੁਣ ਕੇ ਸ਼ਰਮ ਆਉਂਦੀ ਹੈ ਵੀ ਕਿੱਡੇ ਕਿੱਡੇ ਕਾਂਡ ਕਰਦਾ।
ਦੇਖ ਲੈ ਫਿਰ, ਮੈਂ ਤਾਂ ਇਹ ਗੱਲ ਕਹੀ ਤੀ ਬਈ ਜੇ ਤੈਨੂੰ ਕੁਵਾਰੇ ਰਹਿਣ ਦਾ ਇੰਨਾ ਸ਼ੌਂਕ ਹੈ, ਮੇਰੀ ਕਿਉਂ ਜ਼ਿੰਦਗੀ ਖਰਾਬ ਕਰੀ ਤੈਂ?
ਹਾਂ, ਵਿਆਹ ਹੀ ਨਾ ਕਰਵਾਉਂਦਾ।
ਵਿਆਹ ਇਹ ਨਾ ਕਰਾਉਂਦਾ ਵਧੀਆ।
ਉਹੀ ਲੱਛਣ ਜੇ ਕਰਦਾ ਫਿਰਦਾ ਰਹਿੰਦਾ ਇਹ ਵੀ, ਪਤਾ ਨਹੀਂ ਕਿੰਨੇ ਘਰ ਕਦਾ ਉਹ ਕਰੂਗਾ ਹੁਣ ਇਹ।
ਛਿੱਤਰਾਂ ਦੀ ਘਾਟ ਆ, ਹੋਰ ਕੁਛ ਨਹੀਂ। ਲੈ ਮੇਰਾ ਤਾਂ ਜੀ ਕਰਦਾ ਨਾ ਫੜ ਕੇ ਇਹਨੂੰ ਵੱਢਾਂ ਕੇਰਾਂ।
ਨਹੀਂ, ਆਪਾਂ ਸਿੱਟੇ ਲੈਨੇ ਆ ਇਹ ਇਹਨੂੰ।
ਸੱਚੀ ਚਾਚੀ, ਮੈਨੂੰ ਤਾਂ ਰਾਤ ਨੂੰ ਨੀਂਦ ਆਵੇ ਨਾ ਦਿਨੇ ਆਵੇ ਨੀਂਦ, ਨਾ ਕੋਈ ਚੱਜ ਨਾਲ ਖਾਣਾ ਪੀਣਾ। ਮੈਨੂੰ ਤਾਂ ਸਾਰਾ ਦਿਨ ਮੇਰੀ ਬਿਰਤੀ ਤੇ ਇਸੇ ਗੱਲ 'ਚ ਰਹਿੰਦੀ ਹੈ ਵੀ ਇਹ ਬੰਦੇ ਦਾ ਬਣੂਗਾ ਕੀ, ਇਹ ਆਪ ਤਾਂ ਉੱਜੜੂਗਾ, ਸਾਨੂੰ ਵੀ ਜਾੜੂਗਾ। ਮੈਨੂੰ ਤਾਂ ਬਾਪੂ ਤੇ ਤਰਸ ਆਉਂਦਾ ਵਿਚਾਰੇ ਤੇ।
ਉਹੀ ਤਾਂ ਹੈ ਪੁੱਤ, ਉਦਣ ਮੈਂ ਤੁਹਾਡੇ ਘਰੋਂ ਆਈ, ਇਹਨੂੰ ਪੁੱਛ ਲੈ, ਸਾਡਾ ਤਾਂ ਟੈਨਸ਼ਨ 'ਚ ਕੋਈ ਕੰਮ ਕਰਨ ਨੂੰ ਵੀ ਜੀ ਨਹੀਂ ਕਰਿਆ ਹੈਗਾ ਵੀ ਕਿਵੇਂ ਬੋਲਦਾ।
ਹਾਂ।
ਉਹ ਤਾਂ ਮੇਰੇ ਸਾਹਮਣੇ ਨਾ ਤੇਰੇ ਬਾਪ ਨੂੰ ਵਿਚਾਰੇ ਨੂੰ ਕੋਈ ਇੱਜ਼ਤ, ਦੱਸ ਦਵਾਈ ਨੂੰ ਐਂ ਬੋਲਦਾ, ਕਹਿੰਦਾ ਮੈਂ ਐਂ ਨਹੀਂ ਕਰਦਾ, ਐਂ ਕਿਤੇ ਬਾਹਰ ਨਹੀਂ ਲਿਜਾਂਦਾ, ਬੇਇੱਜ਼ਤੀ ਹੋ ਜੂ।
ਹੂੰ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਇਹ ਮੁੰਡੇ ਦੀ ਹਵਾ ਕਾਹਤੇ ਇੰਨੀ ਖਰਾਬ ਹੋ ਗਈ।
ਨਾਲੇ ਐ ਨਹੀਂ ਸੋਚਦਾ ਵੀ ਜਿਹੜੇ ਪੈਸੇ ਮੈਂ ਖਰਾਬ ਕਰਦਾ, ਮੈਂ ਚੱਜ ਦਾ ਘਰੇ ਪਾ ਲਾਂ।
ਕੀ ਪਤਾ ਲੱਗਦਾ। ਆਹੋ।
ਉਹੀ ਤਾਂ ਹੈ, ਚੱਲ ਹੁਣ ਉਹੀ ਤਾਂ ਹੈ।
ਸਾਰੀ ਉਮਰ ਇਸੇ ਘਰ 'ਚ ਬੈਠੇ ਰਹਾਂਗੇ।
ਚੱਲ ਤੂੰ ਐਂ ਕਰ ਪੁੱਤ, ਇੱਕ ਵਾਰ ਆਪਣੀ ਮਾਂ ਨੂੰ ਤਾਂ ਜ਼ਰੂਰ ਫੋਨ ਕਰ ਮੇਰੇ ਕਹੇ ਤੇ, ਬੁਲਾ ਉਹਨੂੰ।
ਦੇਖ ਲੈਨੀ ਆ।
ਇਹ ਉਹ ਤਾਂ ਸੁਪਨੇ 'ਚ ਘਰ ਪਾਉਂਦਾ ਫਿਰਦਾ, ਉਹ ਕਿੱਥੇ ਤੇਰਾ ਘਰ ਪਾ ਕੇ ਦੇ ਦੂਗਾ।
ਚੱਲ ਉਹ ਸਿੱਧੇ ਮੂੰਹ ਤਾਂ ਉਹਨੂੰ ਵੀ ਨਹੀਂ ਬੋਲਦਾ।
ਨਾ ਪੁੱਤ, ਮੇਰੀ ਗੱਲ ਸੁਣ, ਇੱਕ ਵਾਰ ਤਾਂ ਆਪਣੀ ਮਾਂ ਨੂੰ ਫੋਨ ਕਰ ਲੈ, ਜੇ ਉਹਦੇ ਸਮਝਾਏ ਤੇ ਸਮਝੂਗਾ ਠੀਕ ਆ, ਨਹੀਂ ਤਾਂ ਆਪਾਂ ਤਿੰਨੇ ਡੰਡਾ ਚੱਕ ਕੇ ਇਹਨੂੰ ਵੜਦੇ ਆ।
ਨਾ ਨਾ, ਡੰਡਿਆਂ ਡੁੰਡਿਆਂ ਨਾਲ ਕਾਹਨੂੰ ਮੰਨਦਾ ਇਹ? ਮੈਨੂੰ ਦੱਸਿਆ ਬਾਪੂ ਨੇ, ਵਿਆਹ ਤੋਂ ਪਹਿਲਾਂ ਬਥੇਰੀ ਇਹਦੀ ਖੜਕੈਂਤੀ ਹੁੰਦੀ ਸੀ। ਇਹ ਨਹੀਂ ਸੁਧਰਦਾ ਬਾਈ, ਇਹੋ ਜਿਹਾ ਬੰਦਾ ਥੋੜੀ ਸੁਧਰਿਆ ਕਰਦਾ ਕਦੇ।
ਚੱਲ ਪੁੱਤ ਐਂ ਕਰ ਫਿਰ, ਤੂੰ ਆਪਣੀ ਮਾਂ ਨੂੰ ਇਹ ਬੁਲਾ ਲਾ।
ਚੱਲ ਫਿਰ ਇਹੀ ਕੰਮ ਕਰਦੀ ਆ, ਹੋਰ ਤਾਂ ਕੀ ਕਰ ਸਕਦੀ ਆ ਹਨਾ, ਜਾ ਕੇ ਕਰਦੀ ਆ ਫੋਨ।
ਲੈ
ਜਾਨੀ ਐ, ਚਾਹ ਪੀ ਕੇ ਜਾਈ, ਚਾਹ ਬਣਾਉਣੀ ਆ।
ਹੋਰ ਨਹੀਂ ਬਸ ਭੈਣੇ, ਕਿਹੜੀਆਂ ਚਾਹਾਂ ਲੰਘਦੀਆਂ ਨੇ ਉਰੇ ਤਾਂ, ਜੀਣਾ ਦੁੱਬਰ ਕਰ ਰੱਖਿਆ ਸੱਚੀ। ਪਾਣੀ ਨਹੀਂ ਲੰਘਦਾ, ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਈ ਹੈਗੀ ਹਲੇ।
ਦੱਸ ਜਾ ਜੱਸੀ, ਲਿਆ ਕੇ ਦੇ ਰੋਟੀ।
ਇਹ ਫਿਰ ਉਰੇ ਖਾ ਲੈ ਰੋਟੀ। ਲੈ ਲਿਆ ਕੇ ਦਿੰਨੀ ਆ।
ਨਾ ਨਾ, ਰੋਟੀ ਤਾਂ ਬਣੀ ਪਈ ਐ, ਇਹ ਜੀ ਤਾਂ ਕੋਈ ਗੱਲ ਨਹੀਂ। ਜੀ ਵੀ ਕਰੇ ਖਾਣ ਦਾ, ਸੁਰਤੀ ਤਾਂ ਉੱਥੇ ਰਹਿੰਦੀ ਐ।
ਇਹ ਫਿਰ ਤੂੰ ਖਾ ਲੈ ਰੋਟੀ, ਤੂੰ ਤਾਂ ਨਹੀਂ ਮਰਨਾ ਹੈਗਾ ਉਹਦੇ ਪਿੱਛੇ।
ਚਲ ਚੱਲ ਚੰਗਾ ਚਾਚੀ ਫਿਰ ਹੈਂ। ਤੁਸੀਂ ਐਂ ਕਰਿਓ, ਮੇਰੀ ਗੱਲ ਸੁਣੋ, ਦੁਪਹਿਰੇ ਜੇ ਗੇੜਾ ਮਾਰ ਲਿਓ।
ਚੱਲ ਠੀਕ ਆ,
ਚੰਗਾ।
ਨਾਲੇ ਤਾਂ ਉਦੋਂ ਨੂੰ ਮੇਰੀ ਮਾਂ ਆ ਜੂਗੀ, 2 ਵਜੇ ਨੂੰ ਆ ਜਿਓ ਦੋਵੇਂ ਜਣੀਆਂ।
ਠੀਕ ਆ, ਆ ਜਾਂਗੇ।
ਨਾਲੇ ਤਾਂ ਮੇਰੀ ਮਾਂ ਆ ਜੂਗੀ, ਨਾਲੇ ਉਹ ਆਊਗਾ ਵੱਡਾ ਬਿਜ਼ਨਸਮੈਨ ਹੈ ਜਿਹੜਾ ਇਹਦਾ ਕੋਈ ਦੋਸਤ।
ਠੀਕ ਹੈ,
ਅੱਛਾ, ਚੰਗਾ, ਆ ਜਾਂਗੇ ਕੋਈ ਨਾ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਮਾੜਾ ਫੋਨ ਕਰਦੀ ਜੱਸੀ ਦੇ ਫੋਨ ਤੇ ਨਾ।
ਹਾਂ, ਮੈਂ ਫੋਨ ਕਰ ਦੂੰਗੀ।
ਹਾਂ
ਚੰਗਾ।
ਚੰਗਾ ਭਾਈ।
ਦੱਸ,
ਨਹੀਂ, ਵਿਚਾਰੀ ਤੇ ਬਾਹਲਾ ਤਰਸ ਆਉਂਦਾ ਬੀਬੀ ਮੈਨੂੰ ਤਾਂ।
ਉਹੀ ਤਾਂ ਹੈ ਪੁੱਤ, ਕੀ ਕਰੇ ਵਿਚਾਰੀ,
ਉਹ ਵਿਚਾਰੀ ਐਂ ਫਿਰਦੀ ਆ ਭੁੱਖੀ ਪਾਣੀ, ਰੋਟੀ ਵੀ ਨਹੀਂ ਖਾਧੀ ਹੈਗੀ ਹਲੇ ਤੱਕ ਉਹਨੇ।
ਕਿਹੋ ਜਿਹਾ ਪੱਲੇ ਪਿਆ, ਇੱਕ ਟਾਈਮ ਕੱਟਣਾ ਔਖਾ ਹੋ ਜਾਂਦਾ, ਪਤਾ ਨਹੀਂ ਕਿਵੇਂ ਕੱਟੀ ਜਾਂਦੀ ਹੈ ਇਹਦੇ ਨਾਲ।
ਬੀਬੀ, ਉਹਨਾਂ ਨੇ ਪਹਿਲਾਂ ਦੇਖਿਆ ਨਹੀਂ ਹੈਗਾ ਵੀ ਇਹ ਜਿਹਾ।
ਕੀ ਕਰੇ ਪੁੱਤ, ਜਦ ਦੇਖਣ ਆਉਂਦੇ ਨੇ ਜਦ ਕਿਹੜਾ ਪਤਾ ਲੱਗਦਾ ਵੀ ਕਿਹੋ ਜਿਹਾ ਏ, ਇਹ ਤਾਂ ਵਰਤੇ ਤੇ ਹੀ ਪਤਾ ਲੱਗਦਾ ਹੈ ਵੀ।
ਹੁਣ ਲਵਪ੍ਰੀਤ ਕਹਿ ਕੇ ਤਾਂ ਗਈ ਹੈਗੀ, ਬਾਪੂ ਕੁੱਟਦਾ ਹੁੰਦਾ ਸੀਗਾ ਪਹਿਲਾਂ ਵੀ ਇਹੋ ਜਿਹਾ ਸੀ, ਫਿਰ ਬਾਪੂ ਹੀ ਦੱਸ ਦਿੰਦਾ ਕਿ ਉਹ ਜ਼ਿੰਦਗੀ ਖਰਾਬ ਕਰੀ ਸੀ ਵਿਚਾਰੀ ਦੀ।
ਕੀ ਕਰੇ ਪੁੱਤ, ਕਹਿੰਦੇ ਨੇ ਮਾਂ-ਬਾਪ ਕੀ ਕਰਨ, ਵਿੱਚ ਵਿਚਾਲੇ ਫਸੇ ਰਹਿੰਦੇ ਨੇ। ਧੀ ਪੁੱਤ ਵਾਸਤੇ ਆਪਣੇ ਵਾਸਤੇ ਕਿਤੇ ਥੋੜੀ ਕਿਸੇ ਨੂੰ ਕਹਿ ਦੇਣਗੇ। ਮਾਂ ਬਾਪ ਤਾਂ ਇਹੀ ਸੋਚਦੇ ਨੇ ਵੀ ਵਿਆਹ ਤੋਂ ਬਾਅਦ ਸੁਧਰ ਜਾਊਗਾ, ਕੀ ਪਤਾ ਏ ਵੀ ਇਹੋ ਜਿਹੀ ਮਾੜੀ ਔਲਾਦ ਕਿੱਥੇ ਸੁਧਰਦੀ ਹੈ।
ਹਾਂ, ਸੁਧਰਦੇ ਨਹੀਂ ਹੁੰਦੇ ਹੈਗੇ ਇਹ ਜਿਹੇ।
ਉਹ ਲਵਪ੍ਰੀਤ, ਉਰੇ ਆ ਯਾਰ। ਉਹ ਯਾਰ, ਘੱਟੋ ਘੱਟ ਮੈਂ ਕਿੰਨੀਆਂ ਆਵਾਜ਼ਾਂ ਮਾਰਦਿਆਂ ਤੈਨੂੰ। ਮੈਂ ਕੀ ਕਿਹਾ, ਸ਼ੂਜ਼ ਲੱਭ ਕੇ ਦੇ, ਸ਼ੂਜ਼ ਲੱਭ ਕੇ ਦੇ ਦੇ ਮੈਨੂੰ। ਆਪ ਲੱਭੇ ਨੇ ਯਾਰ ਮੈਂ।
ਫਿਰ ਕੀ ਹੋ ਗਿਆ? ਕੱਸ ਗਿਆ ਗੁੱਸਾ ਜੇ ਆਪ ਲੱਭ ਲਏ। ਕੰਮ ਗਈ ਸੀ ਮੈਂ।
ਹਾਂ, ਉਹ ਕੰਮ ਤੂੰ ਕਿੱਧਰ ਗਈ ਸੀ? ਤੈਨੂੰ ਪਤਾ ਨਹੀਂ ਹੈਗਾ ਅੱਜ ਕਿਸੇ ਬੰਦੇ ਨੇ ਆਪਣੇ ਘਰੇ ਆਉਣਾ ਹੈਗਾ?
ਭਾਈ, ਕਿੰਨੇ ਕੁ ਵਾਰ ਦੱਸੋਗੇ? ਪਤਾ ਮੈਨੂੰ, ਜਦੋਂ ਆ ਗਿਆ ਉਦੋਂ ਦੇਖ ਲਾਂਗੇ। ਐ ਕੀ ਅੰਬਾਨੀ ਆਊਗਾ ਤੁਹਾਡੇ ਘਰੇ?
ਉਹ ਅੰਬਾਨੀ ਤੋਂ ਘੱਟ ਵੀ ਨਹੀਂ ਹੈਗਾ। ਉਹਦੇ ਮੂਹਰੇ ਨਾ ਕਿਤੇ ਐਂ ਮੈਨੂੰ ਭੱਜ ਭੱਜ ਪਈ ਜਾਈਂ ਤੇ ਹੋਰ ਜਲੂਸ ਕਢਾ ਦੇ ਕਿਤੇ ਮੇਰਾ। ਹਾਂ ਕੁਛ।
ਭੱਜ ਕੇ ਤਾਂ ਮੈਂ ਪੈਂਦੀ ਨਹੀਂ, ਪਰ ਮੈਂ ਆਪਦੇ ਆਪ ਨੂੰ ਇਹ ਵੀ ਨਹੀਂ ਕਹਾਉਂਦੀ ਵੀ ਮੈਂ ਨੌਕਰਾਣੀ ਆ। ਮੈਂ ਸਾਰਾ ਕੁਝ ਸੱਚ ਦੱਸੂਗੀ, ਆਉਣ ਦੇ ਜਿਹੜਾ ਆਉਂਦਾ ਉਰੇ।
ਉਹ ਕਰੋੜਾਂ ਰੁਪਏ ਦੀ ਮਾਲਕਣ ਹੋਣ ਜਾ ਰਹੀ ਹੈ ਤੂੰ, ਜੇ ਕਹਾਲੇਂਗੀ ਕਿੱਡੀ ਕੁ ਗੱਲ ਹੈ? ਤੂੰ ਤਾਂ ਯਾਰ ਹੋਰ ਹੀ ਗੱਲਾਂ ਕਰੀ ਜਾਨੀ ਹੈ।
ਆਹ ਸੁਪਨੇ ਦੇਖਣੇ ਛੱਡ ਦੋ। ਜੇ ਕਰੋੜਪਤੀ ਬਣਨਾ ਹੈ ਨਾ, ਤਾਂ ਆਹ ਜਿਹੜੇ ਟੁੱਟੇ ਨਹੀਂ ਹੋਏ ਤੁਹਾਡੇ ਨਾਲ ਕੋਈ ਕੰਮ ਕਰ ਲੋ। ਠੱਗੀ ਮਾਰੂਗਾ ਇਹ, ਐਡਾ ਦਿਮਾਗ ਹੈਗਾ ਤੇਰਾ?
ਉਹ ਬਥੇਰੇ ਲੋਕ ਨੇ ਜਿਹੜੇ ਇਹਨਾਂ ਨਾਲ ਨਾ ਸਿਰ ਖਪਾਈ ਕਰਦੇ ਨੇ, ਪਰ ਬਣਿਆ ਕੁਛ ਅੱਜ ਤੱਕ ਉਹਨਾਂ ਦਾ? ਨਹੀਂ ਬਣਦਾ। ਜਿੰਨਾ ਚਿਰ ਨਾ ਬਣਦਾ ਆਪਣਾ ਖੋਖਾ ਨਹੀਂ ਚੱਲਦਾ, ਓਨਾ ਚਿਰ ਨਹੀਂ ਕੁਛ ਬਣਦਾ ਹੈਗਾ। ਮਾੜਾ ਟੈਕਨੀਕਲ ਹੋ ਕੇ ਵੀ ਚੱਲਣਾ ਚਾਹੀਦਾ। ਹਰ ਇੱਕ ਚੀਜ਼ ਨਾ ਪ੍ਰੈਕਟੀਕਲ 'ਚ ਨਹੀਂ ਬਣਦੀ ਹੁੰਦੀ ਹੈਗੀ। ਨਾਲੇ ਮੇਰੀ ਗੱਲ ਸੁਣ ਲੈ, ਜਦੋਂ ਕੀਰਾ 63 ਕਰੋੜ ਦੀ ਕੋਠੀ ਆਪਣੇ ਕੋਲ ਆਈ ਨਾ, ਇੱਕ ਲੈ ਲਾਂਗੇ BMW ਕਾਰ, ਬਸ ਜਿੱਥੇ ਕਹੇ ਕਰੇਂਗੀ ਉਧਰ ਹੀ ਚੱਲਿਆ ਕਰਾਂਗੇ। ਡੇਲੀ ਸ਼ਾਪਿੰਗਾਂ, ਘੁੰਮਣ ਘਮਾਈ, ਪੂਰਾ ਚੱਲਿਆ ਕਰੂਗਾ ਆਪਣਾ ਕੰਮ।
ਮੈਨੂੰ ਨਾ ਤਾਂ ਤੁਹਾਡੀ BMW ਦੀ ਲੋੜ ਹੈ ਤੇ ਨਾ ਤੁਹਾਡੀਆਂ ਸ਼ਾਪਿੰਗਾਂ ਦੀ। ਜਿਹੋ ਜਿਹੀ ਜ਼ਿੰਦਗੀ ਜਿਉ ਰਹੀ ਹਾਂ, ਸੈਟੀਸਫਾਈ ਆ, ਇੱਥੇ ਤੱਕ ਰਹਿਣ ਦਿਓ।
ਯਾਰ ਹਮੇਸ਼ਾ ਨਾ ਤੇਰੀ ਸੋਚ ਆ ਮਿਡਲ ਕਲਾਸਾਂ ਵਾਲੀ ਰਹਿਣੀ ਹੈ। ਉਹ ਕਦੇ ਤਾਂ ਵਧੀਆ ਗੱਲ ਸੋਚ ਲਿਆ ਕਰ। ਨਾਲੇ ਆਪ ਹੀ ਤਾਂ ਤੂੰ ਮੈਨੂੰ ਕਹਿੰਦੀ ਰਹਿਣੀ ਹੈ ਵੀ ਮੇਰੇ ਸ਼ੌਂਕ ਨਹੀਂ ਪੂਰੇ ਕਰਦਾ, ਸ਼ੌਂਕ ਨਹੀਂ ਪੂਰੇ ਕਰਦਾ। ਆ ਜਦੋਂ ਸ਼ੌਂਕ ਪੂਰੇ ਕਰਨ ਤੁਰਿਆ, ਉਦੋਂ ਤੂੰ ਆਪਦਾ ਝੁੱਜੂ ਪਾ ਕੇ ਵਿੱਚ ਬਹਿ ਜਾਨੀ ਹੈ।
ਉਹ ਤਾਂ ਮੈਨੂੰ ਪਤਾ ਹੀ ਹੈ, ਸ਼ੌਕ ਤਾਂ ਤੁਸੀਂ ਮੇਰਾ ਕਦੇ ਕੋਈ ਪੂਰਾ ਕੀਤਾ ਹੀ ਨਹੀਂ। ਨਾਲੇ ਸ਼ੌਕ ਨਾ ਹੱਥ ਤੇ ਹੱਥ ਰੱਖ ਕੇ ਨਹੀਂ ਪੂਰੇ ਹੁੰਦੇ ਹੁੰਦੇ। ਸਾਰੇ ਪਿੰਡ ਨੂੰ ਪਤਾ, ਸੂਟ ਚੱਪਲਾਂ ਤੋਂ ਲੈ ਕੇ ਸਾਰਾ ਕੁਝ ਮੇਰੇ ਪੇਕਿਆਂ ਤੋਂ ਆਉਂਦਾ ਹੈ। ਤੁਸੀਂ ਨੰਗਾ ਨੇ ਦਵਾਇਆ ਕੀ ਹੈ? ਤੁਹਾਡੇ ਤਾਂ ਪਿਓ ਪੁੱਤਾਂ ਦੇ ਜੇਬ 'ਚੋਂ 200 ਰੁਪਈਆ ਨੀ ਨਿਕਲਦਾ।
ਆਹੋ, ਤਾਂ ਨੀ ਨਿਕਲਦਾ, ਬੈਂਕ ਖਾਤੇ 'ਚ ਹੋਏ ਹੋਏ ਨੇ ਜਮਾ ਸਾਰੇ ਪੈਸੇ। ਮਰੀ ਜਾਣੀ ਹੋਣੀ ਹੈ ਨਾ ਜੇ।
ਬਸ ਕਰੋ ਜੀ, ਬਸ ਕਰੋ। ਮੇਰੇ ਮੂਹਰੇ ਝੂਠ ਬੋਲੋਗੇ? ਕਿੰਨੇ ਲੱਖ ਆੜਤੀ ਦਾ ਦੇਣਾ ਹੈ? ਜੇ ਬੈਂਕ 'ਚ ਹੁੰਦੇ ਆੜਤੀ ਤੇ ਲਾ ਨਾ ਦਿੰਦੇ।
ਉਹ ਦੇ ਦਾਂਗੇ, ਤੈਨੂੰ ਤਾਂ ਸਾਰੀ ਕਹਾਣੀ ਦਾ ਪਤਾ ਹੈ। ਲੋਕ
ਬਸ ਫਿਰ ਮੇਰੇ ਕੋਲ ਨਾ ਗੱਪ ਮਾਰਿਆ ਕਰੋ। ਮੈਨੂੰ ਤਾਂ ਸਭ ਪਤਾ ਤੁਹਾਡੀ ਔਕਾਤ ਕਿੰਨੀ ਕੁ ਹੈ। ਤੁਸੀਂ ਦੂਜਿਆਂ ਕੋਲੇ ਮਾਰ ਲਓ ਜਿਹੜੇ ਗੱਪ ਮਾਰਨੇ ਨੇ।
ਉਹ ਜੇ ਤੇਰੇ ਕੋਲ ਕੌਨਫੀਡੈਂਸ ਲੈ ਕੇ ਗੱਪ ਮਾਰੂੰਗਾ ਤਾਂ ਹੀ ਲੋਕਾਂ ਮੂਹਰੇ ਮਾਰੂੰਗਾ ਨਾ। ਹੈਂ, ਹੌਸਲਾ ਤਾਂ ਮੈਨੂੰ ਕੀ ਦੇਣਾ, ਉਹ ਤੋਂ ਡੋਬਾ ਦੇ ਕੇ ਬਹਿ ਜਾਨੀ ਹੈ, ਐ ਨਹੀਂ ਕਰਨਾ, ਵਾਹ ਨਹੀਂ ਕਰਨਾ। ਯਾਰ ਫਸੀ ਨਹੀਂ, ਐਸ਼ ਕਰੇਂਗੀ ਤੂੰ ਤਾਂ, ਸ਼ੁਕਰ ਮਨਾਇਆ ਕਰੇਂਗੀ ਰੱਬ ਦਾ ਵੀ ਵਧੀਆ ਰਹੀ ਮੈਂ ਬਾਬੇ ਨਾਲ ਵਿਆਹੀ ਗਈ।
ਕਿੱਥੇ ਫਸ ਗਈ ਮੈਂ ਇੱਥੇ ਤੁਹਾਡੇ ਲਵੇ। ਹਾਂ, ਦੇਖਾਂਗੇ ਫਿਰ ਜਦੋਂ ਐਸ਼ ਕਰਾਂਗੇ।
ਹਾਂ
ਕਿਤੇ ਇਹ ਨਾ ਹੋਵੇ ਆ ਜਿਹੜੇ ਦੋ ਚਾਰ ਕਮਰੇ ਹੈਗੇ ਨੇ ਇਹ ਵੀ ਵਿਕ ਜਾਣ, ਸੜਕ ਤੇ ਨਾ ਰਹਿਣਾ ਪੈ ਜੇ ਕਿਤੇ।
ਯਾਰ ਕੀ ਸੋਚ ਹੈ, ਪੋਜ਼ਿਟਿਵ ਸੋਚਦਾ ਹਮੇਸ਼ਾ, ਪੋਜ਼ਿਟਿਵ ਜੇ।
ਹੁਣ ਤੱਕ ਪੋਜ਼ਿਟਿਵ ਸੋਚਦੀ ਆਈ ਆ ਮੈਂ, ਹੁਣ ਤੇਰੇ ਮੈਂ ਮਗਰ ਲੱਗਣਾ ਨਹੀਂ, ਤੈਨੂੰ ਦੱਸਤੀ ਗੱਲ ਮੈਂ।
ਆਈ ਪੋਜ਼ਿਟਿਵ।
ਨਾਲੇ ਮੇਰੀ ਗੱਲ ਸੁਣ ਲਓ, ਆਪਣੇ ਅੱਜ ਕੋਈ ਰਿਸ਼ਤੇਦਾਰ ਆ ਰਿਹਾ ਹੈ, ਮੈਂ ਬੁਲਾਇਆ ਕਿਸੇ ਨੂੰ।
ਉਹ ਹੁਣ ਤੈਂ ਕਿਹਨੂੰ ਬੁਲਾ ਲਿਆ? ਕਿਹੜਾ ਰਿਸ਼ਤੇਦਾਰ ਆ ਰਿਹਾ ਹੈ?
ਹੈਂ?
ਜਦੋਂ ਆ ਗਿਆ ਉਦੋਂ ਦੇਖ ਲਿਓ, ਦੱਸਣਾ ਕਿਹੜਾ ਜ਼ਰੂਰੀ ਹੈ?
ਉਹ ਯਾਰ ਕਿਉਂ ਬੁਲਾਉਣਾ ਸੀਗਾ? ਤੈਨੂੰ ਪਤਾ ਨਹੀਂ ਅੱਜ ਕਿੰਨੀ ਇੰਪੋਰਟੈਂਟ ਮੀਟਿੰਗ ਹੈ ਮੇਰੀ? ਹੈਂ? ਨਾ ਜੇ ਉਹ ਰਿਸ਼ਤੇਦਾਰ ਨੇ ਕੋਈ ਵਿੱਚ ਭਕਾਈ ਮਾਰਤੀ, ਮੇਰਾ ਤਾਂ ਚੁੱਗਾ ਚੌੜ ਹੋ ਜੂ ਨਾ, ਅਗਲੇ ਨੂੰ ਤਾਂ ਪਤਾ ਲੱਗ ਜੂ ਵੀ ਇਹ ਕਿੰਨੀ ਕੁ ਔਕਾਤ ਦਾ ਮਾਲਕ ਆ।
ਉਹ ਤਾਂ ਹੁਣ ਮੌਕੇ ਤੇ ਹੀ ਪਤਾ ਲੱਗੂਗਾ। ਮੈਂ ਕਿਹੜਾ ਕਿਸੇ ਦੀ ਜੀਭ ਨੂੰ ਤਾਲਾ ਲਾ ਦੂੰਗੀ? ਜਿਹਨੇ ਬੋਲਣਾ ਤਾਂ ਬੋਲੂਗਾ ਹੀ। ਸਾਰੇ ਰਿਸ਼ਤੇਦਾਰ ਨਹੀਂ ਤੁਹਾਡੀਆਂ ਸਹਿੰਦੇ, ਉਹ ਤਾਂ ਮੈਂ ਹੀ ਸਹੀ ਰਹਿੰਦੀ ਆ।
ਫਿਰ ਆਉਂਦੇ ਕਿਉਂ ਨੇ ਮੇਰੇ ਘਰੇ ਜੇ ਨਹੀਂ ਸਹਿੰਦੇ?
ਕਿਉਂ, ਤੇਰਾ ਇਕੱਲੇ ਦਾ ਘਰ ਹੈ ਇਹ?
ਯਾਰ ਘਰ ਤਾਂ ਤੇਰਾ ਵੀ ਹੈ ਲਵਪ੍ਰੀਤ, ਮੈਨੂੰ ਪਤਾ ਹੈ, ਪਰ ਜਿਹੜਾ ਰਿਸ਼ਤੇਦਾਰ ਆਊਗਾ ਨਾ, ਉਹਨੂੰ ਸਾਫ਼-ਸਾਫ਼ ਇੱਕ ਗੱਲ ਕਹਿ ਦੀ ਕਿ ਬਾਹਲੀ ਭਕਾਈ ਨਾ ਮਾਰੇ, ਕਿਤੇ ਉਹਨੂੰ ਐ ਨਾ ਪਤਾ ਲੱਗ ਜਾਏ ਕਿਤੇ ਮੇਰੀ ਘਰ ਹੈ। ਅਗਲੇ ਨੂੰ 100 ਗੱਪ ਮਾਰਿਆ ਹੋਇਆ।
ਨਾ ਜੇ ਮੈਂ ਵੀ ਰਿਸ਼ਤੇਦਾਰਾਂ ਨੂੰ ਗੱਪ ਮਾਰਨ ਲੱਗ ਪਈ, ਫਿਰ ਆਪਣੇ ਦੋਹਾਂ 'ਚ ਫਰਕ ਕੀ ਰਹਿ ਜੂ? ਜਿਹੜਾ ਤੁਹਾਡੇ ਤੋਂ ਰਿਸ਼ਤੇਦਾਰ ਹੈਂਡਲ ਕੀਤਾ ਜਾਂਦਾ ਕਰ ਲੋ, ਮੈਂ ਇੰਟਰਫੇਅਰ ਨਹੀਂ ਕਰਦੀ।
ਉਹ ਘੱਟੋ ਘੱਟ ਆਪਦੇ ਘਰ ਦਾ ਪਰਦਾ ਤਾਂ ਰੱਖੇਂਗੀ ਹੁਣ ਤੂੰ। ਹੁਣ ਐ ਥੋੜੀ ਵੀ ਅਸੀਂ ਗੱਲਾਂ ਕਰੀ ਜਾਵਾਂਗੇ, ਵਿੱਚ ਆ ਕੇ ਬਹਿ ਜਾਊਗਾ, ਉਹਨੂੰ ਤੂੰ ਉੱਪਰ ਹੀ ਰੱਖੀ।
ਮੈਂ ਇੰਨਾ ਕੁ ਕਰ ਦੂੰਗੀ, ਉਹੀ ਬਹੁਤ ਹੈ। ਮੈਂ ਅਗਲੇ ਨੂੰ ਕਹਿ ਦੂੰਗੀ ਚੱਲ ਮੈਂ ਇਸ ਘਰ ਦੀ ਨੌਕਰਾਣੀ ਆ, ਬਸ ਐਦੂ ਵੱਧ ਮੈਂ ਕੁਛ ਨਹੀਂ ਕਰ ਸਕਦੀ। ਹੁਣ ਜਿਹੜਾ ਰਿਸ਼ਤੇਦਾਰ ਆਊਗਾ ਉਹਨੂੰ ਆਪੇ ਹੈਂਡਲ ਕਰ ਲਓ। ਜੇ ਉਹਨੇ ਤੁਹਾਡੀ ਗੱਲ ਮੰਨਣੀ ਹੋਈ ਠੀਕ ਹੈ, ਨਹੀਂ ਅਗਲਾ ਤੁਹਾਡਾ ਸਾਰਾ ਭੇਤ ਖੋਲ ਦੂਗਾ। ਭੇਤ ਖੋਲ ਦੂਗਾ ਤਾਂ ਵਧੀਆ ਗੱਲ ਹੈ, ਆ ਘਰ ਵਿਕਣੋਂ ਤਾਂ ਬਚ ਜੂ।
ਬੜਾ ਚੱਕਰ ਪਾਇਆ ਤਾਂ ਯਾਰ ਹੁਣ ਆ।
ਫੁੱਟਪਾਥ ਤੇ ਬਿਠਾਏਗਾ ਤੂੰ ਤਾਂ ਲੱਗਦਾ ਹੈ।
ਫੁੱਟਪਾਥ ਤੇ ਕੌਣ ਬਿਠਾਊਂਗਾ? ਮੈਂ ਮਹਿਲਾਂ ਦੀ ਰਾਣੀ ਬਣਾਉਣ ਨੂੰ ਫਿਰਦਾ ਕਮਲੀ ਨੂੰ, ਤੇ ਇਹ ਪਤਾ ਨਹੀਂ ਕੀ ਸੋਚੀ ਜਾਂਦੀ ਹੈ। ਕਿਹੜਾ ਪਤੰਦਰ ਆ ਰਿਹਾ ਹੈ ਜਾ? ਚੱਲ ਦੇਖਦੇ ਹਾਂ, ਮਿਲਦੇ ਹਾਂ ਕਿਹੜਾ ਆ ਰਿਹਾ ਹੈ।
ਐ ਨਹੀਂ ਹੈਗਾ ਵੀ ਅੱਡੇ ਤੇ ਕਿਸੇ ਨੂੰ ਲੈਣੇ ਭੇਜਦਾ, ਬਸ ਘਰੇ ਹੀ ਬੈਠਾ ਗੱਲਾਂ ਮਾਰਨ ਜੋਗਾ ਹੈਗਾ। ਕੁੜੀ ਨੂੰ ਵੀ ਨਹੀਂ ਐ ਹੁੰਦਾ ਵੀ ਮੇਰੀ ਮਾਂ ਆਊਗੀ ਤੁਰੀ ਤੁਰੀ, ਭੇਜਦੀ ਹੈ ਕਿਸੇ ਨੂੰ।
ਉਹ ਯਾਰ ਲਵਪ੍ਰੀਤ ਦੀ ਮਾਂ ਕਿੱਧਰ ਤੁਰੀ ਆਉਂਦੀ ਹੈ? ਅੱਛਾ, ਲਵਪ੍ਰੀਤ ਫਿਰ ਇਹਦੇ ਬਾਰੇ ਕਹਿੰਦੀ ਸੀ ਵੀ ਅੱਜ ਕਿਸੇ ਨੇ ਆਉਣਾ। ਉਹ ਇਹਨੂੰ ਤਾਂ ਊਈਂ ਨਹੀਂ ਅਕਲ ਹੈਗੀ ਬੋਲਣ ਦੀ। ਉੱਤੋਂ ਦੇਖੀ ਕੱਪੜੇ ਕਿਹੋ ਜਿਹੇ ਪਾ ਕੇ ਆਈ ਆ, ਜਿਵੇਂ ਗੋਹਾ ਕੂੜਾ ਸਿੱਟਦੀ ਸਿੱਟਦੀ ਐਂ ਭੱਜ ਕੇ ਆਈ ਹੋਵੇ। ਇਹ ਕਢਾਊ ਮੇਰਾ ਜਲੂਸ। ਚੱਲ ਕੋਈ ਨਾ, ਆਉਣ ਦੇ, ਕਰਦਾ ਗੱਲ ਮੈਂ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ ਜੀ?
ਠੀਕ ਠਾਕ ਪੁੱਤ, ਤੂੰ ਦੱਸ ਕਿਵੇਂ ਹੈ?
ਮੈਂ ਬਸ ਤੁਹਾਡੇ ਸਾਹਮਣੇ ਜੀ, ਚੰਗਾ ਭਲਾ।
ਚੱਲ ਵਧੀਆ ਪੁੱਤ, ਚੰਗਾ ਭਲਾ ਹੀ ਚਾਹੀਦਾ। ਹੋਰ ਦੱਸ, ਘਰ ਬਾਰ ਸਾਰਾ ਕੁਝ ਠੀਕ ਹੈ?
ਸਾਰੇ ਵਧੀਆ ਨੇ ਜੀ, ਤੁਸੀਂ ਸੁਣਾਓ, ਆਪਣੇ ਸਾਰੇ ਠੀਕ ਠਾਕ ਨੇ?
ਠੀਕ ਠਾਕ ਪੁੱਤ। ਲਵਪ੍ਰੀਤ ਕਿੱਥੇ ਹੈ?
ਲਵਪ੍ਰੀਤ ਉਰੀ ਹੋਊ ਮੰਮੀ ਜੀ, ਮੈਂ ਆਵਾਜ਼ ਮਾਰ ਦਿੰਦਾ। ਲਵਪ੍ਰੀਤ, ਓਏ ਆਇਓ, ਮੰਮੀ ਆਏ ਨੇ।
ਕੰਮ ਕੁੰਮ ਕਰਦੀ ਹੋਣੀ ਪੁੱਤ ਕੋਈ।
ਹਾਂ ਮਾਂ, ਤੁਸੀਂ ਮੈਨੂੰ ਦੱਸ ਤਾਂ ਦਿੰਦੇ, ਨਾ ਕੋਈ ਫੋਨ ਕਰਿਆ, ਮੈਂ ਤੁਹਾਨੂੰ ਜਾ ਕੇ ਲੈ ਆਉਂਦਾ ਅੱਡੇ ਤੋਂ। ਹੈਂ?
ਸਤਿ ਸ਼੍ਰੀ ਅਕਾਲ ਮਾਂ।
ਚੱਲ ਕੋਈ ਨਾ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਨੇ?
ਹਾਲ ਤਾਂ ਠੀਕ ਨੇ, ਤੂੰ ਦੱਸ ਕਿਵੇਂ ਹੈ?
ਨਾ ਤੁਰਨ ਵੇਲੇ ਫੋਨ ਕਰ ਦਿੰਦੇ, ਇਹ ਅੱਡੇ ਤੇ ਚੜਾ ਲਿਆਉਂਦੇ ਭੱਜ ਕੇ।
ਚੱਲ ਮੈਂ ਆਖਿਆ ਕਾਹਨੂੰ ਖੇਚਲਾ ਕਰਾਉਣੀ ਹੈ, ਤੁਰ ਕੇ ਵਗ ਜੂ ਮਾਂ ਮੈਂ ਤਾਂ।
ਚੱਲ ਮੈਂ ਪਾਣੀ ਲਿਆਵਾਂ।
ਲਿਆ।
ਹੋਰ ਪੁੱਤ, ਤੇਰਾ ਕੰਮ ਧੰਦਾ ਵਧੀਆ ਚੱਲੀ ਜਾਂਦਾ ਹੈ?
ਕੰਮ ਧੰਦਾ ਮੰਮੀ ਜੀ ਬਹੁਤ ਸੋਹਣਾ ਚੱਲੀ ਜਾਂਦਾ ਜੀ, ਸ਼ੁਕਰ ਆ ਮਾਲਕ ਦਾ ਜੀ, ਵਧੀਆ ਚੱਲੀ ਜਾਂਦਾ। ਹੁਣ ਤਾਂ ਵੱਡੀ ਕੋਠੀ ਨੂੰ ਹੱਥ ਪਾ ਰੱਖਿਆ, ਕੋਠੀ ਖਰੀਦਣੀ ਹੈ। ਬੰਦੇ ਨੇ ਆਉਣਾ ਮੇਰੇ ਨਾਲ, ਮੀਟਿੰਗ ਆ ਉਹਦੀ।
ਅੱਛਾ।
ਹਾਂ, ਛੋਟਾ ਮੋਟਾ ਸੌਦਾ ਨਹੀਂ, ਘੱਟੋ ਘੱਟ 63 ਕਰੋੜ ਦਾ ਸੌਦਾ ਮਾਰ ਰਿਹਾ ਮੈਂ।
ਅੱਛਾ।
ਹੋਰ ਹੁਣ ਇਹ ਤਾਂ ਕੰਮ ਲਈ ਇਹ ਤਾਂ ਬੋਲ ਮਾਰਨ ਲੱਗ ਜਾਂਦੀ ਆ, ਅਗੇ ਕਿਹੋ ਜਿਹੇ ਕੰਮਾਂ 'ਚ ਪਿਆ ਤੂੰ। ਹੁਣ ਇਹਨੂੰ ਕੌਣ ਸਮਝਾਵੇ ਵੀ ਉੱਚੀਆਂ ਗੱਲਾਂ ਨੇ, ਹੁਣ ਤੈਨੂੰ ਹੌਲੀ ਸਮਝ ਆਉਣਗੀਆਂ।
63 ਕਰੋੜ!
ਉਧਰ ਹੋ ਜਾਓ।
ਬਹਿ ਜਾ।
ਲਵਪ੍ਰੀਤ ਪੁੱਤ, ਇਹਨੇ
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕਦੇ ਜ਼ਿੰਦਗੀ 'ਚ 63 ਕਰੋੜ ਦੇਖਿਆ ਨਹੀਂ, ਨਾ ਮੈਨੂੰ ਆਸ ਹੈਗੀ ਸੱਤਾਂ ਜਨਮਾਂ ਤੱਕ ਵੀ ਮੈਂ ਦੇਖ ਲੂੰਗੀ। ਇਹਨਾਂ ਨੂੰ ਪੁੱਛੋ।
ਨਾ
ਉਹ ਜੇ ਆਸ ਲਾਵਾਂਗੇ ਫੇਰ ਹੀ ਆਊਗਾ, ਦੇਖਿਆ ਤਾਂ ਮੈਂ ਵੀ ਨਹੀਂ, ਮੈਂ ਤੈਨੂੰ ਕਿਹਾ ਵੀ ਮੈਂ ਦੇਖਿਆ।
63 ਲੱਖ ਦੀ ਗੱਲ ਕਰਨੀ ਔਖੀ ਹੁੰਦੀ ਹੈ ਪੁੱਤ, ਤੂੰ 63 ਕਰੋੜ ਕਹਿਣਾ।
ਹਾਂ,
ਮਾਂ
ਇਹਨੂੰ ਕੋਈ ਠੱਗੂਗਾ, ਜੇ ਨਾ ਠੱਗੇ ਮੇਰੇ ਮੂੰਹ ਤੇ ਥੁੱਕ ਦੋ। ਇੰਨੀ ਮਹਿੰਗੀ ਕੋਠੀ ਮੈਂ ਤਾਂ ਕਦੇ ਸੁਣੀ ਨਹੀਂ। 1 ਕਰੋੜ ਦੀ ਮੰਨ ਲਓ, 2 ਦੀ ਮੰਨ ਲਓ, ਸਿੱਧੀ 63 ਕਰੋੜ ਦਾ ਬੰਗਲਾ ਕਿਹੜਾ ਆ ਗਿਆ ਉੱਥੇ?
ਉਹ ਬਾਈ ਮੈਨੂੰ ਠੱਗੋ ਦਾ ਕੋਈ ਤਾਂ ਮਾਂ, ਤੁਸੀਂ ਮੇਰੀ ਗੱਲ ਸੁਣੋ, ਜੇ ਮੈਂ ਦਵਾਨੀ ਦੇ ਪੱਲਿਓਂ ਲਾ ਰਿਹਾ ਹਾਂ, ਮੈਂ ਤਾਂ ਸਿਰਫ ਉਹ ਬੰਦੇ ਨਾਲ ਗੱਲ ਇੰਨੀ ਕਰੀ ਹੈ ਵੀ ਤੁਸੀਂ ਮੇਰੇ ਨਾਲ ਆਓ, ਮੀਟਿੰਗ ਫਿਕਸ ਕਰੋ, ਆਪਾਂ ਕੋਠੀ ਦਾ ਮਾਰਦੇ ਹਾਂ ਸੌਦਾ, ਤੁਸੀਂ ਪਹਿਲਾਂ ਪੈਸੇ ਦੇ ਦਿਓ, ਮੇਰੇ ਮਾੜੇ ਜਿਹੇ ਫਸੇ ਹੋਏ ਨੇ ਬੈਂਕ 'ਚ ਪੈਸੇ, ਜਿੱਦਣ ਮੈਂ ਨਿਕਲ ਕੇ ਮੈਂ ਉਦੋਂ ਭਰ ਦੂੰਗਾ। ਹੁਣ ਉਹਨੂੰ ਵਿਚਲੀ ਗੱਲ ਦਾ ਨਹੀਂ ਨਾ ਪਤਾ।
ਪੁੱਤ, ਅੱਜ ਕੱਲ੍ਹ ਦੁਨੀਆ ਨਾ ਬਹੁਤ ਦੂਰ ਤੱਕ ਪਹੁੰਚੀ ਪਈ ਹੈ, ਤੈਨੂੰ ਕੋਈ ਠੱਗੀ ਲਾ ਕੇ ਪਾਰ ਜਾਊਗਾ ਨਾਲੇ।
ਠੱਗੀ ਤਾਂ ਜਿਹੜਾ ਇਹਨੂੰ ਲਾਊਗਾ, ਚੱਲ ਉਹ ਤਾਂ ਰਹੀ ਇੱਕ ਪਾਸੇ, ਇਹਨੂੰ ਐ ਨਹੀਂ ਆਉਂਦੀ ਬੁੱਝ ਦਿਮਾਗ ਨੂੰ ਅਕਲ ਵੀ ਜੇ ਤੂੰ ਅਗਲੇ ਨੂੰ ਰੁਪਈਆ ਦੇਣਾ ਨਹੀਂ, ਅਗਲਾ ਅਗਲੇ ਦਾ ਕੀ ਸਿਰ ਫਿਰਿਆ? 63 ਕਰੋੜ ਰੁਪਈਆ ਕੱਲਾ ਲਾ ਕੇ ਇਹਦੇ ਨਾਲ ਕੋਠੀ ਕਰਾਊਗਾ ਹੈ ਉਹ?
ਉਹ ਇਹੀ ਤਾਂ ਸਾਰੀ ਮੇਰੀ ਸਕੀਮ ਹੈ। ਹੁਣ ਇਹ ਤਾਂ ਸਿਆਣੇ ਗੱਲਾਂ ਕਰਦੇ ਨੇ ਕਿ ਪੈਸਾ ਪੈਸੇ ਨੂੰ ਖਿੱਚਦਾ, ਪਰ ਦਿਮਾਗ ਵੀ ਪੈਸੇ ਨੂੰ ਖਿੱਚਦਾ ਹੁੰਦਾ। ਹੁਣ ਇਹ ਤੁਹਾਨੂੰ ਕਿਹੜਾ ਸਮਝਾਵੇ? ਓਏ ਉਹ ਆ ਬੰਦਾ ਥੋੜਾ ਜਿਹਾ ਭੋਲਾ, ਉਹਨੂੰ ਆਪਦੀਆਂ ਗੱਲਾਂ 'ਚ ਲਿਆ ਕੇ ਫਸਲਾ ਕੇ ਆਪਦੇ ਨਾਲ ਕਰਵਾਉਂਗਾ ਮੈਂ।
ਚੱਲ ਚੰਗਾ, ਚਾਹ ਬਣਾ ਲਿਆਵਾਂ ਮੈਂ ਮਾਂ ਵਾਸਤੇ।
ਨਹੀਂ ਲਵਪ੍ਰੀਤ, ਚਾਹ ਠਹਿਰ ਕੇ ਬਣਾ ਲਈ ਪੁੱਤ, ਕੋਈ ਨਾ, ਚਾਹ ਦੀ ਤਾਂ ਲੋੜ ਵੀ ਨਹੀਂ, ਮੈਂ ਤਾਂ ਰੋਟੀ ਹੀ ਖਾਊਂਗੀ, ਠਹਿਰ ਕੇ ਖਾ ਲੂੰਗੀ।
ਹਾਂ ਚੱਲ, 2 ਵੱਜ ਰਹੇ ਨੇ, ਬਣਾ ਦਿੰਦੀ ਆ ਰੋਟੀ ਵੀ।
ਕੋਈ ਨਾ, ਮੇਰੀ ਗੱਲ ਸੁਣ ਪੁੱਤ, ਅੱਜ ਕੱਲ੍ਹ ਦੁਨੀਆ ਤੇ ਕੋਈ ਭੋਲਾ ਨਹੀਂ ਹੈਗਾ, ਦੇਖ ਸ਼ਾਸਤਰ ਤੋਂ ਸ਼ਾਤਰ ਦੁਨੀਆ ਪਈ ਹੈਗੀ।
ਹੂੰ ਹੂੰ
ਮੈਂ ਤਾਂ ਤੁਹਾਡੀਆਂ ਕਰਤੂਤਾਂ ਤੜਕੀ ਚਾਚੀ ਹੋਰਾਂ ਨੂੰ ਦੱਸ ਕੇ ਆਈ ਤੀ, ਮੈਨੂੰ ਤਾਂ ਉਹਨਾਂ ਨੇ ਰਾਏ ਦਿੱਤੀ ਹੈ ਵੀ ਆਪਦੀ ਮਾਂ ਨੂੰ ਬੁਲਾ ਲੈ, ਇਹਨੂੰ ਸਮਝਾ ਦੂਗੀ ਮਾੜਾ ਮੋਟਾ। ਵੱਡਿਆਂ ਦੀ ਗੱਲ ਮੰਨ ਲਓ, ਮਾਂ ਇਹਨੂੰ ਸਮਝਾ ਦੇ ਕੁਛ।
ਸਮਝ ਲੈਣਾ ਚਾਹੀਦਾ ਪੁੱਤ ਹੁਣ ਤੈਨੂੰ।
ਦੇਖ ਮਾਂ, ਜੇ ਤਾਂ ਕਰਨੀ ਆ ਨਾ ਦਿਹਾੜੀ ਐਂ ਘੁੱਟ ਘੁੱਟ ਜੀਣਾ, ਫਿਰ ਤਾਂ ਬੈਠਿਆ, ਫਿਰ ਤਾਂ ਮੈਂ ਫੋਨ ਕਰਕੇ ਹੁਣ ਜਵਾਬ ਦੇ ਦੇਣਾ।
ਨਾ ਦਿਹਾੜੀਆਂ ਆਪਾਂ ਕਿੱਦੇ ਕਰੀਆਂ ਨੇ? ਕਿਉਂ ਗੱਪ ਮਾਰਦੇ ਹੋ? ਇੰਨੇ ਜੋਗਾ ਰੱਬ ਕਿਉਂ ਕਰੇ ਵੀ ਦਿਹਾੜੀਆਂ ਕਰਨੀਆਂ ਪੈਣ, ਵਿਹਲੇ ਬੈਠੇ ਤਾਂ ਖਾਂਦੇ ਆ ਘਰੇ।
ਨਾਲੇ ਪੁੱਤ, ਚੰਗੀ ਤੁਹਾਡੇ ਕੋਲ ਜ਼ਮੀਨ ਜਾਇਦਾਦ ਹੈਗੀ ਹੈ, ਤੁਹਾਡੇ ਸਰਨ ਜੋਗੀ, ਸਰਨ ਜੋਗਾ ਸਾਰਾ ਕੁਝ ਹੈਗਾ, ਕਿਉਂ ਐਵੇਂ ਪੁੱਠੇ ਕੰਮਾਂ 'ਚ ਪੈਣਾ ਤੂੰ?
ਮੰਮੀ ਜੀ, ਮੈਂ ਤਾਂ ਹੱਥ ਵਧੀਆ ਥਾਂ ਤੇ ਪਾ ਰਿਹਾ ਵੀ ਜੇ ਕੇਰਾ ਹੱਥ ਪੈ ਗਿਆ ਨਾ, ਸਾਰੀ ਜ਼ਿੰਦਗੀ ਸੁਧਰ ਜੂ ਸਾਡੀ। ਸ਼ਹਿਰ ਚ ਲੈਣ ਉੱਥੇ ਪਈ ਪਈ ਕੋਠੀ 'ਚ ਕਰਾਂਗੇ ਅਸੀਂ ਐਸ਼, ਇੱਥੇ ਦੱਸ ਪਿੰਡ 'ਚ ਕਿੰਨਾ ਚਿਰ ਰਹਾਂਗੇ ਅਸੀਂ?
ਨਾਲੇ ਪੁੱਤ, ਸ਼ਹਿਰਾਂ ਦਾ ਰਹਿਣਾ ਰੂਹਣਾ ਕੁਛ ਨਹੀਂ ਹੁੰਦਾ, ਸਿਆਣਿਆਂ ਦੀ ਕਹਾਵਤ ਹੈ, ਰਹਿਣਾ ਸ਼ਹਿਰ ਕੱਟਣਾ ਕਹਿਰ, ਆਪਦੇ ਪਿੰਡਾਂ ਵਰਗੀ ਰੀਸ ਨਹੀਂ ਹੁੰਦੀ।
ਨਾਲੇ ਦੇਖ ਲੈ ਮਾਂ, ਸਾਰਾ ਕੋਲੇ ਕਹਿ ਦਿੰਦਾ ਇਹ ਤਾਂ ਸਾਡੇ ਘਰ ਦੀ ਨੌਕਰਾਣੀ ਹੈ।
ਬੂਮਾ ਮਰ ਜਾ, ਮੇਰੀ ਧੀ ਨੂੰ ਨੌਕਰਾਣੀ ਸਮਝਦਾ ਤੂੰ?
ਹਾਂ ਲੈ।
ਓਏ ਮਾਂ, ਮੈਂ ਕਿਸੇ ਮੂਹਰੇ ਨਹੀਂ ਕਹਿੰਦਾ, ਜਿਹੜਾ ਬੰਦਾ ਆਊ ਨਾ ਅੱਜ, ਸਿਰਫ ਉਹਦੇ ਮੂਹਰੇ ਮਾੜਾ ਜਿਹਾ ਇਹਨੂੰ ਬਣਾਇਆ ਵੀ ਭਾਈ ਜਿਆਦੇ ਮੇਰੇ ਅੱਗੇ ਪਿੱਛੇ ਨਾ ਫਿਰੀ। ਮੈਂ ਉਹਨੂੰ ਐ ਕਿਹਾ ਹੋਇਆ ਵੀ ਮੇਰੀ ਘਰ ਵਾਲੀ ਨਹੀਂ ਹੈਗੀ, ਇਹ ਮੇਰੀ ਨੌਕਰਾਣੀ ਹੈ, ਇੰਨੀ ਕੁ ਗੱਲ ਆ ਸਾਰੀ।
ਲੈ, ਤੇਰੇ ਭਾਦੀ ਇੰਨੀ ਕੁ ਗੱਲ ਹੈ ਪੁੱਤ, ਗੱਲ ਤਾਂ ਇਹ ਬਹੁਤ ਵੱਡੀ ਹੈ। ਨਾਲੇ ਮੇਰੀ ਧੀ ਨੂੰ ਨੌਕਰਾਣੀ ਦਾ ਦਰਜਾ ਦੇਣਾ ਤੂੰ, ਫੁੱਲਾਂ ਵਰਗੀ ਮੇਰੀ ਧੀ ਹੈ, ਦੇਖ ਲੈ।
ਉਹ ਮਾਂ, ਮੈਨੂੰ ਪਤਾ ਹੈ ਫੁੱਲਾਂ ਵਰਗੀ ਹੈ, ਪਿਆਰ ਤੈਨੂੰ ਮੈਂ ਕਰਦੀ ਆ। ਮੈਂ ਕਿਹੜਾ ਇਹਨੂੰ ਐਂ ਕਹਤਾ ਵੀ ਘਰੋਂ ਭਜਾਤੀ ਮੈਂ ਇਹ ਰੱਖੂੰਗਾ ਤਾਂ ਉਰੀ ਨਾ। ਸਿਰਫ ਉਹ ਬੰਦੇ ਨੂੰ ਕੀ ਲੱਗਦਾ ਵੀ ਕੌਣ ਹੈ, ਉਹਨੂੰ ਇਹ ਚੀਜ਼ ਨਾਲ ਕੀ ਮਤਲਬ ਹੈ? ਚਾਹ ਪਾਣੀ ਫੜਾਊਗੀ, ਬਸ ਪਰਾਂ ਵਗ ਜੂਗੀ। ਜੇ ਉਹਨੂੰ ਮੈਂ ਕਹਿਤਾ ਮੇਰੀ ਘਰ ਵਾਲੀ, ਫਿਰ ਕਿਹੜਾ ਇਹ ਕੋਲੇ ਬਰੋਬਰ ਬਹਿ ਜੂਗੀ।
ਨਾ
ਨਾ ਜੇ ਲੋਕਾਂ ਤੋਂ ਪਤਾ ਲੱਗੇ ਫਿਰ ਕੀ ਬਣੂ ਤੁਹਾਡਾ?
ਨਾ ਪੁੱਤ, ਮੇਰੀ ਗੱਲ ਸੁਣ, ਜਦੋਂ ਤੇਰੇ 'ਚ ਇੰਨੀ ਹਿੰਮਤ ਨਹੀਂ ਕਿ ਉਹ ਬੰਦੇ ਦੇ ਆਉਣ ਦੇ ਸਾਹਮਣੇ ਤੂੰ ਇਹਨੂੰ ਐ ਨਹੀਂ ਸਕਦਾ ਮੇਰੇ ਘਰ ਵਾਲੀ ਹੈ, ਇਹ ਨਹੀਂ ਕਹਿ ਸਕਦਾ, ਤੇ ਹੋਰ ਕੀ ਕਹਿ ਦੇਗਾ ਫਿਰ ਤੂੰ ਉਹਨੂੰ?
ਓਏ ਮਾਂ, ਕਹਿਣਾ ਪੈਂਦਾ ਹੈ, ਬਹੁਤ ਕੁਝ ਕਹਿਣਾ ਪੈਂਦਾ ਹੈ। ਮੈਂ ਤੈਨੂੰ ਇਹ ਘਰ ਵੀ ਨਹੀਂ ਦੱਸਿਆ ਮੇਰਾ, ਮੈਂ ਤੈਨੂੰ ਤਾਏ ਦਾ ਘਰ ਬਣਾਈ ਬੈਠਾ। ਉਹਨੂੰ ਤਾਂ ਇਹ ਦੱਸਿਆ ਹੋਇਆ ਵੀ ਮੇਰੀ ਭਾਈ ਨਹਿਰੋਂ ਪਾਰ ਬਾਹਰ ਬਾਹਰ ਕੋਠੀ ਹੈ।
ਦੇਖ ਪੁੱਤ, ਮੇਰੀ ਗੱਲ ਸੁਣ, ਕਿਸੇ ਦਾ ਪੱਕਾ ਦੇਖ ਕੇ ਨਾ ਆਪਦਾ ਕੱਚਾ ਨਹੀਂ ਢਾਈ ਦਾ ਹੈਗਾ। ਜਿੱਡੀ ਕੁ ਕੁੱਲੀ ਹੁੰਦੀ ਹੈ, ਉਸੇ ਦਾ ਭਾਅ ਹੁੰਦਾ ਆਪਦੀ ਦਾ।
ਆਹ ਦੇਖ ਲੈ, ਪਤਾ ਨਹੀਂ ਮਾਂ ਨੂੰ।
ਬਹੁਤ ਗੱਲਾਂ ਸਮਝਾਈਆਂ ਨੇ ਮਾਂ ਇਹਨੂੰ ਮੈਂ, ਤਾਂ ਹੀ ਤਾਂ ਤੈਨੂੰ ਬੁਲਾਇਆ ਮੈਂ।
ਦੇਖ ਭਾਈ, ਜੇ ਐਂ ਕਰਨਾ ਨਾ ਤਾਂ ਮੈਂ ਤਾਂ ਮੇਰੀ ਧੀ ਨੂੰ ਲੈ ਜੂੰਗੀ।
ਹਾਂ, ਮੈਂ ਤਾਂ ਵਗ ਜੂੰਗੀ ਫਿਰ।
ਮਾਂ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਹੋਰ ਫਿਰ ਜਦ ਤੂੰ ਕਿਸੇ ਲੀਹ ਤੇ ਨਹੀਂ ਲੱਗਦਾ ਹੈਗਾ।
ਉਹ ਲੀਤ ਹੀ ਲੱਗਿਆ ਹੋਇਆ ਮਾਂ, ਮੈਂ ਤਾਂ ਇਹੀ ਕਹਿਣਾ ਵੀ ਤੇਰੀ ਧੀ ਖੁਸ਼ੀ ਬਸੇ, ਤਾਂ ਹੀ ਤਾਂ ਮੈਂ ਆਹ ਕੁਛ ਕਰਦਾ ਫਿਰਦਾ, ਹੱਥ ਪੱਲਾ ਤਾਂ ਹੀ ਮਾਰਦਾ ਫਿਰਦਾ ਮੈਂ।
ਜੇ ਬਈ ਆਪਦਾ ਘਰ-ਬਾਰ, ਆਪਦੀ ਪ੍ਰਾਪਰਟੀ ਵੇਚ ਕੇ ਫਿਰ ਖੁਸ਼ੀ ਰਹਿਣਾ ਪਊਗਾ, ਮੈਨੂੰ ਤਾਂ ਇਹੋ ਜਿਹੀ ਖੁਸ਼ੀ ਦੀ ਲੋੜ ਨਹੀਂ ਹੈਗੀ।
ਮੇਰੀ ਧੀ ਤਾਂ ਇੰਨੇ 'ਚ ਹੀ ਖੁਸ਼ ਹੈ ਜੋ ਤੇਰੇ ਕੋਲ ਹੈਗਾ, ਇਹਨੂੰ ਹੋਰ ਕਾਸੇ ਦੀ ਲੋੜ ਨਹੀਂ ਹੈਗੀ।
ਆਹੋ, ਕਦੇ ਮੰਗਿਆ ਕੁਛ ਮਾਂ ਇਹ ਤੋਂ ਮੈਂ? ਸੂਟ ਮੇਰੇ ਤੁਸੀਂ ਦਿੰਨੇ ਹੋ, ਚੱਪਲਾਂ ਤੁਸੀਂ ਪਵਾਉਂਦੇ ਹੋ ਮੇਰੇ।
ਬਸ ਮੰਗਦੀ ਨਹੀਂ ਆ, ਟੌਂਟ ਹੀ ਮਾਰਦੀ ਆ।
ਚੱਲ ਪੁੱਤ,
ਹੁਣ ਫੇਰ ਮਾਰਤਾ, ਤੜਕੇ ਪਹਿਲਾਂ ਮਾਰ ਕੇ ਹਟੀ ਐ।
ਬਈ ਕਿੱਥੋਂ ਮੰਗੂਗੀ ਜੇ ਜੇਬ 'ਚ ਕੁਛ ਹੋਊਗਾ ਫੇਰ? ਇਹ ਹੈ ਜੇਬ ਤਾਂ ਹੌਲੀ ਹੈ ਇਹਨਾਂ ਦੀ, ਪਿਓ ਪੁੱਤਾਂ ਦੀ।
ਚੱਲ ਕੋਈ ਨਾ, ਚੱਲ ਕੋਈ ਨਾ ਪੁੱਤ, ਕੋਈ ਨਾ। ਦੇਖ, ਜਿਹਾ ਜਿਹਾ ਕੁਛ ਮੇਰੇ ਧੀਆਂ ਨੂੰ ਤਾਂ ਦਿੰਦੇ ਹੀ ਹੁੰਦੇ ਨੇ, ਹੁਣ ਕੱਪੜਾ ਲੀੜਾ ਤਾਂ ਦੇਣ ਦਾ ਫਰਜ਼ ਬਣਦਾ ਹੀ ਹੈ ਮੇਰਾ, ਤੇ ਇਹ ਤਾਂ ਮੇਰੇ ਕੋਲ ਹੀ ਲੈ ਆਉਂਦੇ ਆ ਉਹਦੇ ਪਸੰਦ ਦੇ। ਪਰ ਤੂੰ ਵੀ ਦੇਖ, ਹੁਣ ਐ ਥੋੜੀ ਨਾ ਵੀ ਤੂੰ ਨੌਕਰਾਣੀ ਦਾ ਦਰਜਾ ਦੇਵੇਂਗਾ ਮੇਰੀ ਧੀ ਨੂੰ।
ਮਾਂ, ਮੇਰੀ ਗੱਲ ਸੁਣ, ਮੁੰਡੇ ਦਾ ਮੈਸੇਜ ਆ ਗਿਆ, ਉਹ ਕਹਿੰਦਾ ਤੁਹਾਡੇ ਪਿੰਡ ਦੇ ਲਵੇ ਲੱਗ ਗਿਆ, ਮੈਂ ਪਹੁੰਚਣ ਵਾਲੀ ਆ। ਤੁਸੀਂ ਹੋਰ ਗੱਲ ਨਾ ਕਰੋ, ਮੇਰੀ ਗੱਲ ਸੁਣ ਲਓ। ਲਵਪ੍ਰੀਤ, ਮੰਮੀ ਨੂੰ ਲੈ ਜਾ ਕਮਰੇ 'ਚ, ਚਾਹ ਪਾਣੀ ਪਿਲਾ। ਜਦੋਂ ਉਹ ਬੰਦਾ ਆ ਗਿਆ ਨਾ, ਕੇਰਾਂ ਪਾਣੀ ਦੀ ਘੁੱਟ ਪੁੱਛ ਕੇ ਮੁੜ ਕੇ ਤਾਂ ਉਰੇ ਨਹੀਂ ਆਉਣਾ ਹੈਗਾ।
ਕਿਉਂ ਨਹੀਂ ਆਉਣਾ? ਮੈਂ ਤਾਂ ਬਰਾਬਰ ਬੈਠੂੰਗੀ। ਕਿ ਕੰਮ ਵਾਲੀ ਕਿਹੜਾ ਬਰਾਬਰ ਨਹੀਂ ਬਹਿ ਸਕਦੀ ਹੁੰਦੀ?
ਓਏ ਆਪਾਂ ਉਹ ਬਹਿ ਤਾਂ ਸਕਦੀ ਆ, ਪਰ ਮੇਰੀ ਗੱਲ ਤਾਂ ਸੁਣ ਲੈ ਯਾਰ, ਬਗਾਨਾ ਬੰਦਾ ਖਬਰ ਕੀ ਸੁਭਾਅ ਹੋਊਗਾ, ਕਿਹੋ ਜਿਹਾ ਦੇਖਣ ਹੋਊ ਬੰਦੇ ਦੀ ਯਾਰ, ਸੌ ਕੁਝ ਦੇਖਣਾ ਪੈਂਦਾ ਹੈ।
ਫਿਰ ਤੂੰ ਪੁੱਤ, ਤੂੰ ਇਹੋ ਜਿਹੇ ਬੰਦੇ ਨੂੰ ਘਰੇ ਹੀ ਨਾ ਵਾੜ।
ਉਹ ਮਾਂ, ਪਹਿਲੀ ਵਾਰ ਮਿਲ ਰਿਹਾ ਨਾ, ਸਾਡੀ ਫੋਨ ਦੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ, ਕਿਸੇ ਬੰਦੇ ਥਰੂ ਮਿਲਿਆ ਹੋਰ ਦੇ ਮੈਨੂੰ ਇਹ।
ਫਿਰ ਅਣਜਾਣ ਬੰਦੇ ਨੂੰ ਤਾਂ ਘਰੇ ਵਾੜਨਾ ਗਲਤ ਹੀ ਹੁੰਦਾ ਹੈਗਾ।
ਓਹੋ ਮਾਂ, ਜੇ ਪਹਿਲੀ ਵਾਰ ਬੰਦੇ ਨੂੰ ਮਿਲਾਂਗੇ, ਹੌਲੀ ਹੌਲੀ ਅੱਗੇ ਅੱਗੇ ਜਾਣ ਪਛਾਣ ਫੇਰ ਹੀ ਬਣਦੀ ਹੁੰਦੀ ਹੈ ਨਾ।
ਨਾ ਭਾਈ, ਬਾਹਰ ਹੀ ਮਿਲਣਾ ਸੀ ਫਿਰ, ਫਿਰ ਕਿਹੜਾ ਘਰੇ ਬੁਲਾਉਣਾ ਜ਼ਰੂਰੀ ਸੀ?
ਉਹ ਮਾਂ, ਬਾਹਰ ਖਰਚਾ ਆ ਜਾਂਦਾ, ਕਮਰਾ ਬੁੱਕ ਕਰਦੇ, ਖਾਣ ਪੀਣ ਦਾ ਸੌ ਕਿੰਨਾ ਖਰਚਾ ਆਉਂਦਾ। ਮੈਨੂੰ ਐ ਵੀ ਇੱਥੇ ਘਰ ਹੀ ਬਣਾ ਲਿਆ, ਚਾਹ ਪਿਆ ਕੇ ਤੋਰ ਦਾਂਗੇ ਉਹਨੂੰ ਆਪਾਂ।
ਅਗਲੇ ਕੋਲ ਗੱਡੀ ਹੋਊਗੀ, ਉਹਦੀ ਗੱਡੀ 'ਚ ਬਹਿ ਕੇ ਗੱਲਬਾਤ ਕਰ ਲੈਂਦੇ।
ਮੈਨੂੰ ਤਾਂ ਨੀਂਦ ਵੀ ਨਹੀਂ ਆਉਂਦੀ ਹੈਗੀ ਰਾਤਾਂ ਨੂੰ, ਆਹੀ ਫਿਕਰ ਵੜਵੜ ਖਾਈ ਜਾਂਦਾ ਹੈ ਵੀ ਜਿਹੜਾ ਕੜੀਆਂ ਵਾਲਾ ਘਰ ਹੈਗਾ ਇਹ ਵੀ ਬਕਿਆਊਗਾ ਇਹ ਬੰਦਾ।
ਨੀਂਦ ਤਾਂ ਪੁੱਤ ਮੇਰੀ ਉੱਡ ਗਈ ਤੇਰੀ ਗੱਲ ਸੁਣ ਕੇ, ਤੈਨੂੰ ਤਾਂ ਕੀ ਨੀਂਦ ਆਉਣੀ ਸੀ।
ਉਹ ਸੋਨੂੰ ਹੁਣ ਕਿਹੜਾ ਸਮਝਾਵੇ ਗੱਲ? ਮੈਂ ਤੁਸੀਂ ਤਾਂ ਸਿਆਣੇ, ਤੁਸੀਂ ਤਾਂ ਸਮਝੋ ਨਾ।
ਇਹ ਤਾਂ ਨਿਆਣੀ ਹੈ, ਤਾਂ ਹੋਰ ਬੌਲ ਮਾਰੀ ਜਾਂਦੀ ਹੈ।
ਬੌਲ ਕਾਹਨੂੰ ਮਾਰਦੀ ਆ ਪੁੱਤ, ਤੈਨੂੰ ਅੱਜ ਬੌਲ ਲੱਗਦਾ, ਨਾਲੇ ਫੇਰ ਜੇ ਬੇਲਾ ਹੱਥੋਂ ਲੰਘ ਗਿਆ ਨਾ, ਇਹੀ ਲਵਪ੍ਰੀਤ ਦੀਆਂ ਗੱਲਾਂ ਤੇਰੇ ਨਾ ਯਾਦ ਆਈਆਂ ਤਾਂ ਮੇਰੇ ਮੂੰਹ ਤੇ ਥੁੱਕਦੀ।
ਮਾਂ, ਮੇਰੀ ਗੱਲ ਸੁਣੋ, ਮੇਰੀ ਕੇਰਾ ਉਹ ਬੰਦੇ ਨਾਲ ਮੀਟਿੰਗ ਹੋ ਜਾਂਦੇ, ਕੇਰਾ ਨੂੰ ਘਰੋਂ ਆ ਕੇ ਵਗ ਜਾਂਦੇ, ਬਾਅਦ ਚ ਜਿਹੜੀ ਮੇਰੇ ਨਾਲ ਗੱਲ ਤੁਸੀਂ ਕਰਨੀ ਹੋਈ ਉਹ ਕਰ ਲਿਓ। ਕਿਰਪਾ ਕਰਕੇ ਉਹਨਾਂ ਚ ਤੁਸੀਂ ਕਮਰੇ ਚੋਂ ਬਾਹਰ ਨਾ ਆਇਓ। ਦੋਨਾਂ ਨੂੰ ਬੇਨਤੀ ਹੈ ਮੇਰੀ ਤਾਂ।
ਬੇਨਤੀ ਕਰਨ ਦੀ ਕਿਹੜੀ ਲੋੜ ਆ ਭਾਈ, ਮੈਂ ਤਾਂ ਆਪਦੀ ਧੀ ਨੂੰ ਲੈ ਜਾਂਦੀ ਆ, ਤੂੰ ਮਾਰ ਮੌਜਾਂ, ਬਿਜ਼ਨਸਮੈਨ ਨੂੰ ਬੁਲਾ, ਕੋਠੀ ਲੈ, ਬੰਗਲਾ ਲੈ। ਚੱਲ ਕੁੜੀਏ, ਪਾ ਲੈ ਕੱਪੜੇ, ਚੱਲਦੇ ਆਂ ਆਪਾਂ ਫਿਰ।
ਉਹ ਮਾਂ, ਤੁਸੀਂ ਸਮਝਦੇ ਕਿਉਂ ਨਹੀਂ ਹੁੰਦੇ ਗੱਲ ਨੂੰ? ਇੱਕੋ ਗੱਲ ਦੇ ਪਿੱਛੇ ਪੈ ਜਾਂਦੇ ਹੋ। ਜੇ ਇੰਨੀ ਆ ਨਾ, ਜਾਂ ਲੈ ਜਾਓ ਆਪਦੀ ਕੁੜੀ ਨੂੰ, ਮੈਂ ਵੀ ਨਹੀਂ ਰੱਖਦਾ ਹੈਗਾ। ਜਦੋਂ ਮੈਂ ਕਰੋੜਪਤੀ ਬਣ ਗਿਆ ਨਾ, ਆਪ ਹੀ ਮੇਰੇ ਮਗਰ ਮਗਰ ਭੱਜੀ ਫਿਰੂਗੀ, ਫਿਰ ਮੈਂ ਵੀ ਨਹੀਂ ਵਸਾਉਣੀ ਹੈਗੀ, ਫਿਰ ਮੈਂ ਵੀ ਅੰਗਰੇਜ਼ਾਂ ਨੂੰ ਲੈ ਕੇ ਆਉਂਗਾ। ਹਾਂ।
ਧਰੀ ਪਈ ਆ ਤੈਨੂੰ ਅੰਗਰੇਜ਼ਣ। ਚੱਲ ਲਵਪ੍ਰੀਤ, ਹੋ ਪੁੱਤ ਤਿਆਰ, ਚੱਲੀਏ ਆਪਾਂ।
ਜਾ ਜਾ ਜਾ, ਹੋ ਤਿਆਰ।
ਜੇ ਇਹ ਗੱਲ ਹੈ ਫਿਰ ਮੈਂ ਰਹਿੰਦੀ ਵੀ ਨਹੀਂ ਉਰੇ। ਅੰਗਰੇਜ਼ਣ ਲੈ ਕੇ ਆਊਗਾ, ਹੁਣ ਤੱਕ ਤਾਂ ਤੈਨੂੰ ਮਿਲੀ ਨਹੀਂ ਵੱਡੇ ਅੰਗਰੇਜ਼ ਨੂੰ ਅੰਗਰੇਜ਼ਣ। ਚੱਲ ਆ ਜਾ ਮਾਂ, ਰੋਟੀ ਪਕਾ ਕੇ ਖਵਾਵਾਂ ਤੈਨੂੰ, ਫਿਰ ਜਾਂਦੇ ਆਪਾਂ।
ਚੱਲ।
ਆਹੋ, ਆਹੋ ਜਾ।
ਨਾਲੇ ਦੇਖੂੰਗੀ ਤੈਨੂੰ ਕਿਹੜੀ ਕੰਜਰੀ ਪਕਾ ਕੇ ਦਊਗੀ ਰੋਟੀਆਂ, ਕਿਹੜੀ ਤੇਰੇ ਕੱਪੜੇ ਧੋਊਗੀ।
ਕੰਮ ਵਾਲੀ ਰੱਖੂੰਗਾ ਮੈਂ, ਕੰਮ ਵਾਲੀ। ਹਾਂ, ਅਗਲੀ ਨੂੰ ਮੇਮ ਬਣਾ ਕੇ ਰੱਖੂੰਗਾ ਜਿਹੜੀ ਆਊਗੀ। ਤੇਰੇ ਵਾਲਾ ਕੰਮ ਥੋੜੀ ਵੀ ਸਾਰਾ ਦਿਨ ਵਾਂਗੂ ਸਿਰ ਖਾਊ ਮੇਰਾ। ਕਿਹੜਾ ਸਮਝਾ ਵੀ ਇਹਨਾਂ ਨਾਲ ਮੱਥਾ ਮਾਰੇ ਯਾਰ। ਮੈਂ ਤਾਂ ਲਵਪ੍ਰੀਤ ਨਹੀਂ ਮਾਣ ਸੀ, ਆ ਰਹਿੰਦੀ ਖੁੰਦੀ ਆਪਦੀ ਮਾਂ ਬੁਲਾ ਲਈ। ਹੁਣ ਉਹ ਵਿਚਾਰਾ ਆਉਂਦਾ ਹੋਊਗਾ, ਉਹ ਸੋਚੂਗਾ ਵੀ ਘਰੇ ਤਾਂ ਭੁਚਾਲ ਪਾ ਰੱਖਿਆ। ਮੈਂ ਨਾਲੇ ਚੰਗਾ ਭਲਾ ਕਿਹਾ ਵੀ ਤਾਏ ਦੇ ਘਰੇ ਆ, ਤਾਏ ਦੇ ਘਰੇ ਕੋਈ ਨਹੀਂ ਹੈਗਾ ਕੱਲੀ ਨੌਕਰਾਣੀ ਤੋਂ ਬਿਨਾਂ। ਚੱਲ ਕੋਈ ਨਾ, ਇਹਨੂੰ ਕਹਿ ਦੂੰਗਾ ਵੀ ਇਹ ਭਾਈ ਝਾੜੂ ਪੋਚੇ ਕਰਨ ਵਾਲੀ ਹੈ, ਕੋਈ ਤਾਂ ਗੇਮ ਘਮਾਉਣੀ ਪਊ। ਪੁੱਛਾਂ ਕਿੱਥੇ ਕਾ ਗਿਆ।